ਮੈਨੂੰ ਅਜੇ ਵੀ ਯਾਦ ਆ, ਜਦੋਂ ਮੇਰੇ ਪਹਿਲੇ 1000 ਬੰਦਿਆਂ ਨੇ ਮੈਨੂੰ ਫੇਸਬੁੱਕ 'ਤੇ ਫੋਲੋ ਕੀਤਾ ਸੀ ਅਤੇ ਮੈਂ ਉਹਦਾ thank you ਕੀਤਾ ਸੀ ਕਿ thank you for first 1000 followers.
ਅੱਛਾ। Okay.
ਅਤੇ ਮੇਰੇ ਭਰਾ ਨੇ, ਵੀਰ ਜੀ ਨੇ ਉਦੋਂ ਉਸ ਦੇ ਥੱਲੇ ਲਿਖਿਆ ਸੀ ਕਿ it will rise to millions and billions one day. ਅਤੇ ਉਹ ਮੇਰੇ ਕੋਲ ਅਜੇ ਵੀ ਉਹਦੀ ਫੋਟੋ ਹੈਗੀ ਆ ਵੀਰ ਜੀ ਦੀ, ਜਦੋਂ ਉਹਨੇ ਕਮੈਂਟ ਕੀਤਾ ਸੀ।
Okay. Right.
I think ਇਹ ਮੇਰੇ ਨਾਲ ਨਾਲ ਮੇਰੇ ਭਰਾ ਦਾ ਡਰੀਮ ਆ ਜਿਹੜਾ ਮੈਂ ਜੀ ਰਿਹਾ ਵਾਂ। ਜਦੋਂ ਮੈਂ ਨਹੀਂ ਵੀ ਮੇਰਾ ਗਾਣਾ ਆਉਂਦਾ ਹੁੰਦਾ ਸੀ, ਮੈਂ ਉਦੋਂ ਵੀ ਕਹਿੰਦਾ ਹੁੰਦਾ ਯਾਰ ਮੈਂ ਕਿਸੇ ਦਿਨ ਕਲਕੱਤੇ ਜਾ ਕੇ ਵੀ ਸ਼ੋਅ ਕਰਨੇ ਨੇ, ਅਤੇ ਮੈਂ Orissa ਜਾ ਕੇ ਵੀ ਸ਼ੋਅ ਕਰਨੇ ਨੇ, ਅਤੇ ਮੈਂ ਬਿਹਾਰ ਜਾ ਕੇ ਵੀ ਸ਼ੋਅ ਕਰਨੇ ਨੇ, ਅਤੇ ਗੁਹਾਟੀ ਜਾ ਕੇ ਵੀ ਸ਼ੋਅ ਕਰਨੇ ਨੇ, ਅਤੇ ਉਹੀ ਮੈਂ ਅੱਜ ਕਰਦਾ ਵਾਂ।
Right. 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 So ਮੈਨੀਫੈਸਟੇਸ਼ਨ ਹੈ।
ਪਰ ਬਿਲਕੁਲ ਮੈਨੀਫੈਸਟੇਸ਼ਨ ਆ। ਜਦੋਂ ਆਪਣਾ ਬੰਦਾ ਜਿੰਨੇ ਪ੍ਰੂਵ ਨਹੀਂ ਨਾ ਕਰਦਾ, ਆਪਣੇ ਬੰਦੇ ਨੂੰ ਯਕੀਨ ਨਹੀਂ ਆਉਂਦਾ।
ਯੈਸ, ਬਿਲਕੁਲ ਠੀਕ ਹੈ।
ਨਾ।
ਅਤੇ ਸਾਡੇ ਬੰਦੇ ਇੱਕ ਹੋਰ ਨੇ, ਪ੍ਰੂਵ ਕਰਨ ਤੋਂ ਬਾਅਦ ਵੀ ਉਹਨਾਂ ਦਾ ਇੰਨਾ ਸਾਡੇ 'ਤੇ ਹੱਕ ਆ, ਉਹ ਕਹਿੰਦੇ ਅਗਲੀ ਵਾਰ ਫੇਰ ਕਰ।
ਉਦੋਂ ਤੁੱਕਾ ਲੱਗ ਗਿਆ ਵੀ ਹਨਾ, ਉਦੋਂ
ਹਾਂ, ਫੇਰ ਇਹਨਾਂ
ਫੇਰ ਕਰਕੇ ਵਿਖਾ ਹੁਣ।
ਤੁੱਕਾ ਲੱਗ ਗਿਆ। ਇੱਕ ਵਾਰੀ ਸਹੀ ਕਰ, ਇਹਨੂੰ ਸਹੀ ਸਾਬਤ
ਫੇਰ ਹੁਣ ਕਰਕੇ ਵਿਖਾ,
ਹੁਣ ਮੈਂ ਵੇਖਣਾ।
ਕਰ।
ਹੁਣ ਕਰਕੇ ਵਿਖਾ।
ਅੱਛਾ।
ਤੇ ਬੋਹੀਮੀਆ ਭਾਈ ਨਾਲ ਰਹਿ ਰਹਿ ਕੇ ਬਹੁਤ ਕੁਝ ਸਿੱਖਿਆ। ਪਹਿਲਾਂ ਤਾਂ ਉਹਨਾਂ ਤੋਂ ਇਹ ਸਿੱਖਿਆ ਕਿ ਤੁਹਾਨੂੰ ਆਪਣਾ ਸਪੇਸ ਬਣਾਉਣਾ ਪੈਣਾ ਖੁਦ।
ਹਾਂਜੀ।
ਮੈਨੂੰ ਲੱਗਦਾ ਹੁੰਦਾ ਕਿ ਤੁਸੀਂ ਸਿੱਖਦੇ ਹੋ ਇੱਕ ਦੂਜੇ ਤੋਂ।
ਹਾਂਜੀ।
ਸੋ ਮੈਂ ਬਹੁਤ ਕੁਝ ਸਿੱਖਦਾ ਹਾਂ ਕਿ ਕਿੱਦਾਂ ਲਾਈਕ ਕਿੱਥੇ ਕਿੱਦਾਂ ਕੈਰੀ ਕਰਨਾ ਆਪਣੇ ਆਪ ਨੂੰ, ਪਰ ਸਮਝਾਉਂਦਾ ਵੀ ਵੀਰ ਹੋਣੀ ਸਭ ਕੁਝ ਕਈ ਵਾਰੀ।
ਰਾਈਟ।
ਤੇ ਬਾਕੀ ਸਾਡਾ ਭਰਾਵਾਂ ਵਾਲਾ ਪਿਆਰ ਆ। ਸੋ
ਵੈਰੀ ਗੁੱਡ।
ਨਾ ਇਹਨਾਂ ਦਾ ਸ਼ਰਾਫਤ ਆ, ਹਾਂਜੀ, ਪਰ ਕੰਮ ਕੋਈ ਨਹੀਂ ਸ਼ਰਾਫਤ ਆ।
ਸ਼ਰਾਬ।
ਇਹਨਾਂ ਨੇ ਆਪਣੇ ਨਾਂ ਦੀ ਬਿਲਕੁਲ ਸ਼ਰਮ ਨਹੀਂ ਕੀਤੀ
ਮੈਂ ਬਿਲਕੁਲ ਨਹੀਂ ਠਹਿਰਿਆ ਆ ਸਾਰੀ ਫਿਲਮ।
ਸਾਰੀ ਫਿਲਮ 'ਚ ਨਾ, ਇਹਨਾਂ ਨੇ ਵੈਸੇ ਨਹੀਂ ਕਦੇ ਸ਼ਰਮ ਕੀਤੀ ਆਪਣੇ ਨਾਂ ਦੀ।
ਰਾਈਟ।
ਇਹਨਾਂ ਨੇ ਕੀਤਾ ਤਾਂ ਬੰਦਾ ਕਹਿੰਦਾ ਇਹਨੂੰ ਕਰਨਾ ਆਉਂਦਾ ਵਾ, ਇਹਨੂੰ ਕਰਨਾ ਨਹੀਂ ਆਉਂਦਾ, ਪਰ ਜਿਹਨੂੰ ਕਰਨਾ ਆਉਂਦਾ ਵਾ ਉਹਦੀਆਂ ਚਾਰ ਚੋਂ ਇੱਕੋ ਚੱਲੀ ਹੁੰਦੀ ਆ, ਤੇ ਜਿਹਨੂੰ ਨਹੀਂ ਕਰਨਾ ਆਉਂਦਾ ਉਹਦੀ ਵੀ ਚਾਰ ਚੋਂ ਇੱਕੋ ਚੱਲੀ ਹੁੰਦੀ ਆ।
ਹਾਂ। ਹਾਂਜੀ। ਯੈਸ। ਯਾ। ਉਹ ਪਰ ਇਸ ਗੱਲ,
ਕਿ ਸਾਡੀ ਫਿਲਮ ਨਾ ਸੱਚੀ 'ਚ ਬਹੁਤ ਘੈਂਟ ਆ ਨਾ ਹੁਣ ਉਹਦਾ ਬੈਕਗ੍ਰਾਉਂਡ ਬਹੁਤ ਜ਼ਬਰਦਸਤ ਆ, ਸਾਊਂਡ ਟਰੈਕ ਉਹਦਾ ਵਿਜ਼ੂਅਲ ਬਹੁਤ ਵੱਡਾ ਵਾ, ਸਟੋਰੀ ਲਾਈਨ ਬਹੁਤ ਵੱਡੀ ਆ, ਹੀ ਹੀ ਹਾ ਹਾ ਹੈਗਾ ਵਾ, ਬਹੁਤ ਤੋਂ ਹਟ ਕੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਟੱਚ ਕੀਤੀਆਂ ਨੇ ਹਲਕੀਆਂ ਹਲਕੀਆਂ।
ਰਾਈਟ, ਪਰ ਇਹ ਲੋਕਾਂ ਤੱਕ ਕਿੱਦਾਂ ਪਹੁੰਚੇ ਫਿਰ? ਰਾਈਟ। ਹਾਂਜੀ। ਹਾਂਜੀ। ਓਕੇ। ਰਾਈਟ।
ਮੈਨੂੰ ਲੱਗਦਾ ਮੈਨੂੰ ਹੁਣ ਗਿੱਪੀ ਭਾਈ ਨਾਲ ਰਹਿਣਾ ਪੈਣਾ ਮਹੀਨਾ, ਗਿੱਪੀ ਭਾਈ ਕੋਲ ਸਿੱਖਣਾ ਪੈਣਾ ਭਾਜੀ।
ਆ ਰਿਹਾ। ਆਈ ਨੋ।
ਮਤਲਬ ਡਾਡੇ ਪੈਂਡਿਆਂ ਨੇ ਕੀਤਾ ਮਜਬੂਰ ਏ, ਕੀਤੀ ਆਸ ਵੀ ਦਿਲਾਂ ਦੀ ਚੂਰ ਚੂਰ ਏ, ਅੱਲਾ ਗੱਲ ਨਾ ਏ ਸਾਨੂੰ ਮਨਜ਼ੂਰ ਏ, ਅੱਲਾ ਗੱਲ ਨਾ ਏ ਸਾਨੂੰ ਮਨਜ਼ੂਰ ਏ।
ਜੀ ਦੋਸਤੋ, ਪ੍ਰੋਗਰਾਮ Harjinder Gill Show ਇੱਕ ਵਾਰੀ ਫਿਰ ਬਹੁਤ-ਬਹੁਤ ਸਵਾਗਤ। ਸੋ ਜਿਵੇਂ ਅਸੀਂ ਜ਼ਿਕਰ ਕਰ ਰਹੇ ਸੀ ਕਿ ਸਾਡੇ ਨਾਲ ਸਾਡੇ ਛੋਟੇ ਵੀਰ Guru Randhawa ਸਾਹਿਬ ਤੇ ਨਾਲ ਦੀ ਨਾਲ ਗੁਰਸ਼ਬਦ ਬਾਈ ਹੋਰੀ ਸਟੂਡੀਓ ਦੇ ਵਿੱਚ ਪਹੁੰਚ ਚੁੱਕੇ ਨੇ। ਸੋ ਪਿਛਲੇ 2 ਦਿਨਾਂ ਤੋਂ ਆਪਣੀ ਫਿਲਮ ਦੇ ਲਈ ਟੋਰਾਂਟੋ ਦੇ ਵਿੱਚ ਪਹੁੰਚੇ ਹੋਏ ਨੇ ਉਹਦੀ ਪ੍ਰਮੋਸ਼ਨ ਦੇ ਲਈ, ਤੇ ਜਿੱਥੇ ਬੀਤੇ ਕੱਲ੍ਹ ਇੱਕ ਬਹੁਤ ਸ਼ਾਨਦਾਰ ਪ੍ਰੈਸ ਕਾਨਫਰੰਸ ਤੇ ਮੀਟ ਐਂਡ ਗਰੀਟ ਦਾ ਹਿੱਸਾ ਬਣੇ ਹੋਵੋਗੇ ਸਾਡੇ ਬਹੁਤ ਸਾਰੇ ਦੋਸਤ ਜਿਹੜੇ ਨੇ, ਤੇ ਨਾਲ ਗੁਰੂ ਬਾਈ ਹੋਰੀ ਤੇ ਗੁਰਸ਼ਬਦ ਬਾਈ ਹੋਰੀ, ਹੋਪਫੁਲੀ ਇੰਜੋਏ ਕੀਤਾ ਹੋਣਾ। ਪਹਿਲਾਂ ਤਾਂ ਗੁਰੂ ਬਾਈ ਤੁਹਾਡਾ ਸਟੂਡੀਓ 'ਚ ਬਹੁਤ ਬਹੁਤ ਸਵਾਗਤ।
Thank you. ਆਪਾਂ ਪੂਰੇ 1500 ਕਦਮ ਕਰਕੇ ਤੁਹਾਡੇ ਸਟੂਡੀਓ 'ਚ ਪਹੁੰਚੇ ਹਾਂ।
ਅਸੀਂ ਸਾਹ ਚੜਾ ਦਈਦਾ ਪਹਿਲਾਂ ਬੰਦਿਆਂ ਨੂੰ, ਉਹ ਕਹਿੰਦੇ ਨੇ
ਤੇ ਪਹਿਲਾਂ ਤਾਂ ਅਸੀਂ ਸੋਚਿਆ ਕਿ ਅੱਧੇ ਰਾਹ 'ਚ ਮੁੜ ਜਾਈਏ, ਕਿਉਂਕਿ ਸਾਨੂੰ ਲੱਗਾ ਕਿ ਇਹ ਸਾਡਾ ਇਮਤਿਹਾਨ ਦੀ ਘੜੀ ਸੀ। ਫਿਰ ਸਾਨੂੰ ਅੱਗੇ ਪੰਜ ਸੱਤ ਲਾਈਟਾਂ ਜਗਦੀਆਂ ਦਿਖੀਆਂ, ਫਿਰ ਆਪਾਂ ਕਿਹਾ ਵੀ ਭਾਜੀ ਇੱਥੇ ਬੈਠੇ ਨੇ।
ਪੈਂਡੇ ਔਖੇ, ਪੈਂਡੇ ਔਖੇ ਹੁੰਦੇ ਜਿਹੜੇ ਓਨੇ ਹੀ ਸੌਖੇ। ਗੁਰਸ਼ਬਦ ਬਾਈ ਨੂੰ ਤਾਂ ਪੈਰ ਲੱਗੇ ਹੋਏ ਅੱਗੇ, ਰਸਤਾ ਬਣਿਆ ਹੋਇਆ।
ਹਾਂ, ਮੈਂ ਉਹ ਕਹਿ ਰਿਹਾ ਸੀ, ਮੈਂ ਕਿਹਾ ਮੈਨੂੰ ਪਤਾ ਐਂਡ ਤੇ ਜਾ ਗਿਆ ਮੈਂ।
ਅੱਛਾ, ਤੇ ਕੱਲ ਬੜਾ ਮਜ਼ਾ ਆਇਆ ਭਾਜੀ। ਕੱਲ I think ਸ਼ੁਰੂਆਤ ਹੀ ਇੰਨੀ ਵਧੀਆ ਸੀ, ਕਿਉਂਕਿ ਤੁਸੀਂ ਇੰਟਰੋਡਕਸ਼ਨ ਵਧੀਆ ਕੀਤੀ, ਸਾਰੇ ਲੋਕਾਂ ਨੂੰ ਤੁਸੀਂ ਬੜੇ ਤਰੀਕੇ ਨਾਲ ਪਹਿਲਾਂ ਤਾਂ ਸੁਣਨ ਲਈ ਉਹਨਾਂ ਨੂੰ ਰੈਡੀ ਕੀਤਾ।
ਜੀ ਹਾਂਜੀ
ਉਸ ਤੋਂ ਬਾਅਦ ਕਿਉਂਕਿ ਕਹਿੰਦੇ ਜਦੋਂ ਗਰਾਊਂਡ ਵਧੀਆ ਸੈਟਅਪ ਹੋਈ ਹੋਈ, ਉਸ ਤੋਂ ਬਾਅਦ ਸਾਰਾ ਕੁਝ ਵਧੀਆ ਹੁੰਦਾ।
ਹਾਂਜੀ,
ਤੇ ਤੁਸੀਂ ਸਾਰੇ ਜਿਹੜੇ ਮੇਨ ਬੰਦੇ ਸੀ ਜਾਂ ਜਿਹੜੇ ਬੰਦੇ ਕਾਜ਼ਸ ਦੇ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਅਹਿਮੀਅਤ ਦਿੱਤੀ, ਉਹ ਬਹੁਤ ਜ਼ਰੂਰੀ ਸੀ।
ਯੈਸ, ਬਿਲਕੁਲ ਜੀ,
And at the same time ਜਿੰਨੇ ਵੀ ਸਾਡੇ ਸਪਾਂਸਰ ਸੀ ਜਾਂ ਜਿਹੜੇ ਟਾਈਮ ਕੱਢ ਕੇ ਸਾਰੇ ਤੇ ਸਾਰਿਆਂ ਨੂੰ ਵਧੀਆ ਉਹਨਾਂ ਦਾ ਸਪੇਸ ਦਿੱਤਾ, I think ਉਹ ਬਹੁਤ ਜ਼ਰੂਰੀ ਕੰਮ ਸੀ। ਤੇ ਉਸ ਤੋਂ ਬਾਅਦ ਆਪਾਂ ਕੈਰੀ ਫਾਰਵਰਡ ਕੀਤਾ, ਆਪਾਂ ਅੱਗੇ ਹਾਸੇ ਹੁਸੇ ਪਾ ਲਏ ਸਾਰੀ ਆਡੀਅੰਸ ਦੇ ਨਾਲ।
ਵੈਰੀ ਗੁੱਡ। ਹਾਂ ਨਹੀਂ, ਉਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ, ਜਿੱਥੇ ਮੈਂ ਖੁਦ ਆਪਣੀ ਵੀ ਗੱਲ ਕਰਾਂ, ਆਪਾਂ ਪਹਿਲੀ ਵਾਰ ਮਿਲੇ, ਬੇਸ਼ੱਕ ਤੁਹਾਨੂੰ ਗੀਤਾਂ ਦੇ ਜ਼ਰੀਏ ਦੇਖਦੇ ਸੁਣਦੇ ਰਹੀਦਾ, ਗੁਰਸ਼ਬਦ ਹੋਰਾਂ ਨਾਲ ਵੀ ਇਹ ਸੈਕਿੰਡ ਮੀਟਿੰਗ ਹੀ ਸੀ ਇੱਕ ਤਰ੍ਹਾਂ ਦੀ, ਪਰ ਇਵੈਂਚੁਅਲੀ ਆਪਾਂ ਗੱਲ ਕਰਦੇ ਹੁੰਦੇ ਵੀ ਸਾਡੀਆਂ ਸਾਰਿਆਂ ਦੀਆਂ ਆਪੋ ਆਪਣੀਆਂ ਡਿਊਟੀਆਂ ਲੱਗੀਆਂ ਹੋਈਆਂ।
ਜੀ ਜੀ ਬਿਲਕੁਲ
ਜੀ।
ਸੋ ਅਸੀਂ ਜੋ ਜੋ ਜਿੱਥੇ ਜਿੱਥੇ ਜਿਵੇਂ ਜਿਵੇਂ ਕਰਨਾ ਹੈ ਉਹ ਅਸੀਂ ਕਰਦੇ ਰਹੀਦਾ, ਤੇ ਨਾਲ ਫਿਰ ਉਹ ਇੱਕ ਕਾਫਲਾ ਬਣਦਾ ਜਾਂਦਾ। ਸੋ ਤੁਹਾਡੇ ਉਸ ਕਾਫਲੇ ਦੇ ਵਿੱਚ ਤੁਹਾਡਾ ਜਿਹੜਾ ਸਫ਼ਰ ਹੈ ਗੁਰਸ਼ਬਦ ਹੋਰਾਂ ਦਾ, ਤੁਹਾਡਾ ਕਈ ਵਾਰ ਸਾਨੂੰ ਦੇਖਣ ਨੂੰ ਜਾਂ ਜਦੋਂ ਸਕਰੀਨ 'ਤੇ ਆ ਜਾਂਦੇ ਹਾਂ ਜਾਂ ਪਰਦੇ 'ਤੇ ਆ ਜਾਂਦੇ ਜਾਂ ਸਟੇਜ 'ਤੇ ਆ ਜਾਂਦੇ, ਸਾਨੂੰ ਲੱਗਦਾ ਕਿ ਯਾਰ ਸ਼ਾਇਦ ਉੱਦਾਂ ਹੀ ਤੁੱਕਾ ਹੀ ਲੱਗ ਗਿਆ, ਪਰ ਜਿਹੜੀ ਪਿੱਛੇ ਬੈਕ ਐਂਡ ਦੇ ਉੱਪਰ ਜਾਂ ਸ਼ੁਰੂਆਤ ਤੋਂ ਲੈ ਕੇ ਜਦੋਂ ਤੁਹਾਡੀ ਲਾਈਫ ਜਰਨੀ ਜਾਂ ਗੁਰਸ਼ਬਦ ਦੀ ਲਾਈਫ ਜਰਨੀਜ਼ ਨੂੰ ਅਸੀਂ ਦੇਖਾਂ ਸੁਣਾਂਗੇ ਤਾਂ ਬੰਦਾ ਕਹਿੰਦਾ ਯਾਰ ਵੀ ਇਹ ਰਾਤੋਂ ਰਾਤ ਤਾਂ ਨਹੀਂ ਹੋਇਆ ਸਭ ਕੁਛ।
ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਥੋੜ੍ਹਾ ਜਿਹਾ ਜੇ ਦੱਸਣਾ ਚਾਹੁੰਦੇ ਹੋਵੋ ਕਿੱਦਾਂ ਇਸ ਸਾਰੇ ਆਪਣੇ ਸਫ਼ਰ ਨੂੰ ਅਸੈਸ ਕਰਨਾ ਹੋਵੇ, ਇਹਨੂੰ ਥੋੜ੍ਹੇ ਸ਼ਬਦਾਂ 'ਚ ਕਈ ਵਾਰੀ ਬੜਾ ਔਖਾ ਹੋ ਜਾਂਦਾ, ਪਰ ਜੇ ਵੈਸੇ ਹੀ ਇੱਕ ਮੈਂ ਤੁਹਾਨੂੰ ਦੇਖਦਾ ਨਾ ਬੜੇ ਆਰਟੀਕੂਲੇਟਡ ਤਰੀਕੇ ਦੇ ਨਾਲ ਤੁਸੀਂ ਆਪਣੀ ਅਪਰੋਚ ਨੂੰ ਡਿਲੀਵਰ ਕਰਦੇ ਹੋ।
ਬਿਲਕੁਲ।
ਸੋ ਜੇ ਥੋੜ੍ਹੇ ਸ਼ਬਦਾਂ 'ਚ ਜਾਣਨਾ ਹੋਵੇ ਕਿਵੇਂ ਦੇਖਦੇ ਹੋ ਇਸ ਸਟਰਗਲ ਨੂੰ?
ਇਹ ਜੀ ਪਹਿਲਾਂ ਤਾਂ ਮੈਨੂੰ ਲੱਗਦਾ ਕਿ ਮੈਂ ਅੱਜ ਤੱਕ ਸਟਰਗਲ ਨਹੀਂ ਕੀਤਾ, ਮੈਂ ਹਸਲ ਕੀਤਾ ਜਿਹੜਾ ਮੈਂ ਅੱਜ ਫੇਰ ਕਰ ਰਿਹਾ।
Very good,
ਮੈਂ ਫੇਰ ਕੱਲ੍ਹ ਉੱਠਾਂਗਾ, ਮੈਂ ਫੇਰ ਹਸਲ ਕਰਾਂਗਾ। ਜਿਹੜੇ ਸਟਰਗਲ ਕਰਦੇ ਨੇ ਬੰਦੇ, ਉਹ ਕਿਸੇ ਨਾ ਕਿਸੇ ਹੱਦ ਤੱਕ ਆਪਣੇ ਟਾਰਗੇਟ ਤੋਂ ਵਾਂਝੇ ਰਹਿ ਜਾਂਦੇ ਨੇ।
ਰਾਈਟ,
ਲਾਈਫ ਉਹ ਵੀ ਬਹੁਤ ਬਿਊਟੀਫੁਲ ਜੀ ਰਹੇ ਹੁੰਦੇ ਨੇ, ਬਟ ਮੈਂ ਉਹਨੂੰ ਹਸਲ 'ਚ ਤਬਦੀਲ ਕਰਦਾ ਐਵਰੀ ਡੇ।
ਹਾਂਜੀ, ਰਾਈਟ
ਅਤੇ ਹਸਲ ਇਹੀ ਆ ਜੀ ਕਿ ਅਗਲੇ ਦਿਨ ਨੂੰ ਬਿਹਤਰ ਕਿੱਦਾਂ ਬਣਾਉਣਾ।
ਰਾਈਟ,
ਜਦੋਂ ਮੈਂ ਪਿੰਡੋਂ ਨਿਕਲਿਆ ਸੀ, ਮੈਨੂੰ ਯਾਦ ਆ, ਉਦੋਂ ਇੰਨੇ ਰਿਸੋਰਸਸ ਨਹੀਂ ਸੀ, ਉਦੋਂ ਐਡੀ ਟੈਕਨੋਲੋਜੀ ਵੀ ਨਹੀਂ ਸੀ, ਹੱਥਾਂ 'ਚ ਫੋਨ ਵੀ ਨਹੀਂ ਸੀ ਹੈਗੇ, ਔਰ ਉਦੋਂ ਆਪਣਾ ਜਿਹੜਾ ਟੈਲੈਂਟ ਸ਼ੋਅ ਕਰਨ ਦੇ ਇੰਨੇ ਮੀਡੀਅਮ ਨਹੀਂ ਸੀ, ਬਟ ਇੱਕੋ ਮੀਡੀਅਮ ਸੀ, ਉਹ ਸੀ ਤੁਹਾਡੀ ਆਵਾਜ਼ ਅਤੇ ਕਲਾਕਾਰੀ, ਜਿਹੜੀ ਮੈਂ ਬਚਪਨ 'ਚ ਬਹੁਤ ਵਧੀਆ ਵਧੀਆ ਆਰਟਿਸਟਾਂ ਨੂੰ ਸੁਣ ਕੇ ਆਪਣੇ ਅੰਦਰ ਪਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਵਾਂਗੂ ਗਾਉਣ ਦੀ, ਲਿਖਣ ਦੀ ਕੋਸ਼ਿਸ਼ ਕੀਤੀ।
ਹਾਂਜੀ। ਰਾਈਟ। ਹਾਂਜੀ। ਰਾਈਟ। ਹਾਂਜੀ।
ਕਰਦੇ ਕਰਦੇ ਫੇਸਬੁੱਕ ਆਇਆ ਸਾਡੀ ਜ਼ਿੰਦਗੀ ਦੇ ਵਿੱਚ, ਜਿਹਦੇ ਥਰੂ ਮੈਂ ਗਾਣੇ ਅਪਲੋਡ ਕਰਕੇ ਸ਼ੁਰੂ ਕਰਨੇ ਪਾਉਣੇ ਸ਼ੁਰੂ ਕੀਤੇ, ਜਿਹਦੇ ਥਰੂ 10 ਲੋਕ ਜੁੜੇ, 20 ਜੁੜੇ।
ਹਾਂਜੀ।
ਮੈਨੂੰ ਅਜੇ ਵੀ ਯਾਦ ਆ ਜਦੋਂ ਮੇਰੇ ਪਹਿਲੇ 1000 ਬੰਦਿਆਂ ਨੇ ਮੈਨੂੰ ਫੇਸਬੁੱਕ 'ਤੇ ਫੋਲੋ ਕੀਤਾ ਸੀ ਅਤੇ ਮੈਂ ਉਹਦਾ thank you ਕੀਤਾ ਸੀ ਕਿ thank you for first 1000 followers.
ਅੱਛਾ। Okay.
ਅਤੇ ਮੇਰੇ ਭਰਾ ਨੇ, ਵੀਰ ਜੀ ਨੇ ਉਦੋਂ ਉਸ ਦੇ ਥੱਲੇ ਲਿਖਿਆ ਸੀ ਕਿ it will rise to millions and billions one day.
Okay.
ਅਤੇ ਉਹ ਮੇਰੇ ਕੋਲ ਅਜੇ ਵੀ ਉਹਦੀ ਫੋਟੋ ਹੈਗੀ ਆ ਵੀਰ ਜੀ ਦੀ, ਜਦੋਂ ਉਹਨੇ ਕਮੈਂਟ ਕੀਤਾ ਸੀ।
ਰਾਈਟ।
I think ਇਹ ਮੇਰੇ ਨਾਲ ਨਾਲ ਮੇਰੇ ਭਰਾ ਦਾ ਡਰੀਮ ਆ ਜਿਹੜਾ ਮੈਂ ਜੀ ਰਿਹਾ ਵਾਂ।
ਰਾਈਟ।
ਜਦੋਂ ਮੈਂ ਗਾਉਂਦਾ ਵਾਂ ਉਦੋਂ ਉੱਦਾਂ ਮੇਰਾ ਭਰਾ ਗੱਲ ਕਰਦਾ ਵਾ, ਅਤੇ ਜਦੋਂ ਮੈਂ ਗੱਲ ਕਰਦਾ ਉਦੋਂ ਮੈਂ ਮਤਲਬ ਮੈਂ ਹੀ ਗੱਲ ਕਰਦਾ ਵਾਂ, ਅਤੇ ਉਹ ਥੋੜ੍ਹੀ ਆਵਾਜ਼ ਉੱਦਾਂ ਦੀ ਆ।
ਕਿਆ ਬਾਤ ਹੈ!
ਅਤੇ ਮੈਨੂੰ ਲੱਗਦਾ ਮੇਰੇ ਭਰਾ ਨੇ ਮੇਰੇ ਲਈ ਉਨੀ ਮਿਹਨਤ ਕੀਤੀ ਹੈ ਜਿੰਨੀ ਮੈਂ ਆਪਣੇ ਵਾਸਤੇ ਕੀਤੀ ਆ, ਅਤੇ ਉਹਦਾ ਵੀ ਉਨਾ ਹੀ ਡਰੀਮ ਆ।
ਹਾਂਜੀ। ਰਾਈਟ।
ਅਤੇ ਉਦੋਂ ਬਾਅਦ 'ਚ ਫੇਸਬੁੱਕ 'ਤੇ ਗਾਣੇ ਅਪਲੋਡ ਕਰਨੇ ਸ਼ੁਰੂ ਕੀਤੇ, ਫਿਰ ਲੋਕ ਜੁੜਨੇ ਸ਼ੁਰੂ ਹੋਏ, ਫਿਰ ਕੰਪਨੀਜ਼ ਦੇ ਕਾਲ ਸ਼ੁਰੂ ਹੋਈਆਂ, ਫਿਰ ਮੈਂ ਸ਼ੋਜ਼ ਲਾਉਣੇ ਸ਼ੁਰੂ ਕੀਤੇ, ਲੋਕਾਂ ਦੇ ਸ਼ੋਅ ਸ਼ੁਰੂ, ਜਿਹੜੇ ਆਰਟਿਸਟ ਆਉਂਦੇ ਹੁੰਦੇ ਸੀ ਉਹਨਾਂ ਸ਼ੋਅ ਓਪਨ ਕਰਨਾ, ਪਹਿਲੇ 5-7 ਮਿੰਟ ਮਿਲਦੇ ਹੁੰਦੇ ਸੀ। ਫਿਰ ਕਰਦੇ ਕਰਦੇ ਇੱਕ ਕੰਪਨੀ ਥਰੂ ਬੋਹੀਮੇ ਭਾਈ ਨੂੰ ਮਿਲਿਆ, ਬੋਹੀਮੇ ਭਾਈ ਦੀ ਸੰਗਤ ਕੀਤੀ।
ਹਾਂਜੀ।
ਭਾਜੀ ਮੈਨੂੰ ਹਰ ਜਗ੍ਹਾ ਸ਼ੋਅ 'ਤੇ ਨਾਲ ਲੈ ਕੇ ਜਾਂਦੇ ਸੀ। ਫਿਰ ਮੈਂ ਭਾਈ ਦਾ ਸਾਊਂਡ ਚੈੱਕ ਕਰਦਾ ਸੀ 2-2 3-3 ਘੰਟੇ ਤਾਂ ਕਿ ਭਾਜੀ ਵਧੀਆ ਤਰੀਕੇ ਨਾਲ ਗਾਉਣ।
Very good.
ਅਤੇ ਉਹ ਕਰਦੇ ਕਰਦੇ ਮੈਂ ਆਪਣਾ ਹੀ ਆਪਣੇ ਹੀ ਰੰਗ 'ਚ ਢਲ ਜਾਣਾ ਵੀ ਯਾਰ ਹੁਣ ਸਾਊਂਡ ਚੈੱਕ ਤੇ ਕਰਨਾ ਹੈ, ਅਤੇ ਮੈਂ ਉਹਨਾਂ ਨੂੰ ਕਹਿਣਾ ਯਾਰ ਮੈਂ ਇੱਥੇ ਤਿਆਰ ਹੋ ਜਾਣਾ ਕਿਉਂਕਿ ਮੈਂ ਹੀ ਤਾਂ ਸ਼ੁਰੂ ਕਰਨਾ,
ਹਾਂਜੀ।
ਆਹ।
ਉਹਨਾਂ ਜਦੋਂ ਟਾਈਮ ਹੋ ਜਾਂਦਾ ਸੀ।
ਅੱਛਾ।
ਅਤੇ ਬੋਹੀਮੇ ਭਾਈ ਨਾਲ ਰਹਿ ਰਹਿ ਕੇ ਬਹੁਤ ਕੁਝ ਸਿੱਖਿਆ। ਪਹਿਲਾਂ ਤਾਂ ਉਹਨਾਂ ਤੋਂ ਇਹ ਸਿੱਖਿਆ ਕਿ ਤੁਹਾਨੂੰ ਆਪਣਾ ਸਪੇਸ ਬਣਾਉਣਾ ਪੈਣਾ ਖੁਦ।
ਹਾਂਜੀ। ਰਾਈਟ।
ਇੱਕ ਮਤਲਬ ਕਿਸੇ ਵੀ ਕਿੱਤੇ 'ਚ ਕੋਈ ਵੀ ਆ ਕੇ, ਕੋਈ ਆ ਕੇ ਤੁਹਾਨੂੰ ਵੱਧ ਤੋਂ ਵੱਧ ਗਾਈਡ ਕਰ ਸਕਦਾ, ਡਾਇਰੈਕਸ਼ਨ ਦੇ ਸਕਦਾ ਵਾ, ਬਟ ਤੁਹਾਨੂੰ ਆਪਣਾ ਸਪੇਸ ਆਪ ਬਣਾਉਣਾ ਪੈਣਾ।
ਹੂੰ।
ਅਤੇ ਉਹ ਸਪੇਸ ਜਿੱਦਾਂ ਦਾ ਤੁਸੀਂ ਆਪਣੇ ਆਪ ਨੂੰ ਸੋਚਦੇ ਹੋ ਉੱਦਾਂ ਦਾ ਹੀ ਬਣਨਾ।
ਹੂੰ।
ਮੈਂ ਆਲਵੇਜ਼ ਆਪਣੇ ਆਪ ਨੂੰ ਪੈਨ ਇੰਡੀਆ ਆਰਟਿਸਟ ਸੋਚਿਆ। ਮੈਂ ਆਲਵੇਜ਼ ਆਪਣੇ ਆਪ ਨੂੰ, ਜਦੋਂ ਮੈਂ ਨਹੀਂ ਵੀ ਮੇਰਾ ਗਾਣਾ ਆਉਂਦਾ ਹੁੰਦਾ ਸੀ, ਮੈਂ ਉਦੋਂ ਵੀ ਕਹਿੰਦਾ ਹੁੰਦਾ ਯਾਰ ਮੈਂ ਕਿਸੇ ਦਿਨ ਕਲਕੱਤੇ ਜਾ ਕੇ ਵੀ ਸ਼ੋਅ ਕਰਨੇ ਨੇ, ਅਤੇ ਮੈਂ ਉੜੀਸਾ ਜਾ ਕੇ ਵੀ ਸ਼ੋਅ ਕਰਨੇ ਨੇ, ਅਤੇ ਮੈਂ ਬਿਹਾਰ ਜਾ ਕੇ ਵੀ ਸ਼ੋਅ ਕਰਨੇ ਨੇ, ਅਤੇ ਗੁਹਾਟੀ ਜਾ ਕੇ ਵੀ ਸ਼ੋਅ ਕਰਨੇ ਨੇ, ਅਤੇ ਉਹੀ ਮੈਂ ਅੱਜ ਕਰਦਾ ਵਾਂ।
ਰਾਈਟ। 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 ਸੋ ਮੈਨੀਫੈਸਟੇਸ਼ਨ ਹੈ।
ਪਰ ਬਿਲਕੁਲ ਮੈਨੀਫੈਸਟੇਸ਼ਨ ਆ, ਨਾਲ ਦੀ ਨਾਲ ਇੱਕ ਸਿੰਸੀਅਰ ਐਫਰਟ ਆ ਜਿਹੜੀ ਕਿਸੇ ਵੀ ਚੀਜ਼ ਨੂੰ ਲੈ ਕੇ। ਅਤੇ ਮੇਰੇ 'ਚ ਇੱਕ ਹੋਰ ਆਦਤ ਆ ਕਿ ਮੈਂ ਹਟਦਾ ਨਹੀਂ, ਮੈਂ ਹਟਦਾ ਨਹੀਂ ਕਿਸੇ ਜਿਹੜੀ ਮੈਂ ਚੀਜ਼ ਨੂੰ ਧਾਰ ਲਿਆ ਮਨ 'ਚ।
ਹੂੰ।
ਕਈ ਵਾਰ ਸ਼ੁਰੂ ਸ਼ੁਰੂ 'ਚ ਲੋਕਾਂ ਨੂੰ ਨਾ ਹਾਸਾ ਲੱਗਦਾ ਹੁੰਦਾ ਸੀ, ਮਜ਼ਾਕ ਲੱਗਦਾ ਹੁੰਦਾ ਜਦੋਂ ਮੈਂ ਕਹਿ ਦਿੰਦਾ ਹੁੰਦਾ ਨਾ ਕੁਛ ਵੀ, ਵੀ ਆਉਣ ਵਾਲੇ ਸਮੇਂ 'ਚ ਆਹ ਹੋ ਜਾਣਾ ਵਾ ਜਾਂ ਆਪਾਂ ਇੱਦਾਂ ਕਰ ਦੇਣਾ ਵਾ, ਅਸੀਂ ਤਾਂ ਉੱਥੇ ਆ ਕੇ Pollywood ਵਾਲਿਆਂ ਨਾਲ ਬਹਿ ਜਾਣਾ ਵਾ, ਜਾਂ ਬੰਦਿਆਂ ਦੀਆਂ ਕਾਲਾਂ ਆਉਣੀ, ਹਾਂ ਮੰਨਦੇ ਨਹੀਂ ਸੀ, ਬਟ ਉਹ ਹੋਇਆ।
ਹਾਂਜੀ। ਰਾਈਟ। ਅੱਛਾ। ਅੱਛਾ, ਮੰਨਦੇ ਨਹੀਂ ਸੀ? <laughs> ਕਹਿੰਦੇ ਹੋਣੇ ਇੱਕ ਆਪਣੇ ਇਸ ਫੀਲਡ 'ਚ ਇਹ ਵੀ ਹੈ ਯਾਰ, ਐਵੇਂ ਫੁਕਰੀਆਂ ਮਾਰੀ ਜਾਂਦਾ ਹੈ, ਹੈ ਨਾ?
ਹਾਂ ਵਾਲਾ ਇਹ ਵੀ ਆ, ਫੁਕਰੀਆਂ ਵੀ ਮਾਰੀ ਜਾਂਦਾ, ਨਾਲੇ ਨਾਲ ਦੀ ਨਾਲ ਨਾ ਆਪਣੇ ਬੰਦਿਆਂ ਨੂੰ ਕਦੇ ਵੀ ਆਪਣੇ ਬੰਦੇ, ਜਦੋਂ ਆਪਣਾ ਬੰਦਾ ਜਿੰਨੇ ਪ੍ਰੂਵ ਨਹੀਂ ਨਾ ਕਰਦਾ, ਆਪਣੇ ਬੰਦੇ ਨੂੰ ਯਕੀਨ ਨਹੀਂ ਆਉਂਦਾ।
ਆਪਾਂ ਨੂੰ ਕਾਮਨ ਹੀ ਟੈਗ ਲੱਗ ਜਾਂਦਾ। ਯੈਸ, ਬਿਲਕੁਲ ਠੀਕ ਹੈ।
ਨਾ
ਤੇ ਸਾਡੇ ਬੰਦੇ ਇੱਕ ਹੋਰ ਨੇ, ਪ੍ਰੂਵ ਕਰਨ ਤੋਂ ਬਾਅਦ ਵੀ ਉਹਨਾਂ ਦਾ ਇੰਨਾ ਸਾਡੇ ਤੇ ਹੱਕ ਆ, ਉਹ ਕਹਿੰਦੇ ਅਗਲੀ ਵਾਰ ਫੇਰ ਕਰ।
ਉਦੋਂ ਤੁੱਕਾ ਲੱਗ ਗਿਆ ਹਨਾ, ਉਦੋਂ ਤੁੱਕਾ
ਹਾਂ, ਫੇਰ ਇਹਨਾਂ
ਫੇਰ ਕਰਕੇ ਵਿਖਾ ਹੁਣ।
ਲੱਗ ਗਿਆ ਇੱਕ ਵਾਰੀ ਵੀ ਸਹੀ ਕਰ,
ਫੇਰ ਹੁਣ ਕਰਕੇ ਵਿਖਾ,
ਹਾਂ, ਹੁਣ ਮੈਂ ਵੇਖਣਾ।
ਇਹਨੂੰ ਸਹੀ ਸਾਬਤ ਕਰ।
ਹੁਣ ਕਰਕੇ ਵਿਖਾ।
ਅੱਛਾ,
ਤੇ ਮੇਰੀ ਉਹੀ ਕੋਸ਼ਿਸ਼ ਰਹਿੰਦੀ ਕਿ ਯਾਰ ਮੈਂ ਆਪਣੇ ਬੰਦਿਆਂ ਨੂੰ ਤੇ ਮੈਂ ਖੁਸ਼ ਕਰਨਾ ਹੀ ਕਰਨਾ, ਨਾਲ ਦੀ ਨਾਲ ਨਵੀਂ ਆਡੀਅੰਸ ਕਿੱਦਾਂ ਜੋੜਨੀ ਆ।
ਰਾਈਟ,
ਤੇ ਸਫ਼ਰ ਬਸ ਭਾਜੀ ਉਹੀ ਆ, ਪਿੰਡ ਤੋਂ ਕੈਨੇਡਾ ਤੱਕ ਆਉਣ ਦਾ ਸਫ਼ਰ ਸੀ ਤੇ ਬਾਅਦ ਚ ਕੈਨੇਡਾ ਦਾ ਹਸਲ ਫੇਰ ਸ਼ੁਰੂ ਹੁੰਦਾ ਵਾ।
ਹਾਂਜੀ, ਹੂੰ,
ਤੇ ਅਜੇ ਤਾਂ ਮੈਂ ਬਸ ਕੈਨੇਡਾ ਪਹੁੰਚੇ ਆ ਜੀ, ਤੇ ਹੁਣ ਅਗਲਾ ਹਸਲ ਹੋਣਾ ਵਾ।
ਰਾਈਟ,
ਤੇ every day I consider as day 1।
Right, ਹੂੰ,
ਮੈਨੂੰ ਲੱਗਦਾ ਅੱਜ ਮੇਰਾ ਪਹਿਲਾ ਦਿਨ ਆ, ਆਹ ਮੇਰੀ ਪਹਿਲੀ ਇੰਟਰਵਿਊ ਆ, ਮੈਂ ਪਹਿਲੀ ਵਾਰ ਕਿਸੇ ਨੂੰ ਮਿਲਿਆ ਵਾਂ ਤੇ ਬਸ ਇੱਥੋਂ ਸਿੱਖਣਾ ਹੀ ਆ ਤੇ ਗਾਂਹ ਕਿੱਦਾਂ ਲਾਈਫ 'ਚ ਉਹਨਾਂ ਚੀਜ਼ਾਂ ਨੂੰ ਵਧੀਆ ਨੂੰ ਇੰਪਲੀਮੈਂਟ ਕਰਨਾ ਵਾ ਤੇ ਮਾੜੀਆਂ ਚੀਜ਼ਾਂ ਨੂੰ ਬਸ ਭੁੱਲ ਜਾਣਾ ਵਾ।
ਰਾਈਟ, ਹੂੰ। ਅੱਛਾ, ਵਾਈਬਸ ਦੀ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਜਾਂ ਕੰਪੈਟੀਬਿਲਿਟੀਜ਼ ਦੀ ਗੱਲ ਕਰਦੇ ਹਾਂ, ਫ੍ਰੀਕੁਐਂਸੀ ਮੈਚ ਹੋਣ ਦੀ ਕਈ ਵਾਰੀ ਗੱਲ ਕਰਦੇ ਹਾਂ।
ਹਾਂਜੀ,
ਉਹ ਇੰਡਸਟਰੀ ਦੇ ਵਿੱਚ ਜਾਂ ਇੰਡਸਟਰੀ ਤੋਂ ਬਾਹਰਲੇ ਲੋਕਾਂ ਦੇ ਵਿੱਚ ਕਿਵੇਂ ਦੇਖਦੇ ਹੋ ਵੀ ਛੇਤੀ ਈਜ਼ੀ ਗੋਇੰਗ ਹੋ ਜਾਂ ਟਫ ਹੋ ਜਾਂ ਕੀ ਹੋ?
ਮੈਂ ਜੀ ਇਹ ਤੇ ਜਿਹੜੇ ਮੇਰੇ ਨਾਲ ਗੋਇੰਗ ਕਰਦੇ ਉਹਨਾਂ ਨੂੰ ਪੁੱਛਣਾ ਚਾਹੀਦਾ। <laughs> ਮੈਂ ਤਾਂ ਇੱਦਾਂ ਹੀ ਆ ਜੀ, ਮੈਂ off camera on camera, press ਦੇ ਅੱਗੇ ਵੀ ਮੈਂ ਉਨਾ ਹੀ ਹਾਸੇ ਮਜ਼ਾਕ ਕਰਾਂਗਾ ਜੇ ਮੈਨੂੰ ਕੰਫਰਟੇਬਲ ਹੋ ਗਿਆ, ਤੇ ਉਸ ਤੋਂ ਬਿਨਾਂ ਵੀ ਹੁਣ ਮੈਂ ਭਾਈ ਨਾਲ ਸੈੱਟ 'ਤੇ ਵੀ ਇੱਦਾਂ ਹੀ ਆ, ਬਿਨਾਂ ਵੀ ਤੇ ਇੱਦਾਂ ਹੀ ਤੁਸੀਂ ਵੀ ਮੇਰੇ ਨਾਲ ਹੁਣ 2-3 ਦਿਨਾਂ ਤੋਂ ਆਪਾਂ ਇਕੱਠੇ ਘੁੰਮ ਰਹੇ ਹਾਂ,
Right, ਰਾਈਟ, ਜੀ,
ਬਿਲਕੁਲ।
ਆਪਾਂ ਇੱਦਾਂ ਸਿੱਧਾ ਹੀ ਆ, ਮਤਲਬ ਹਿਸਾਬ ਕਿਤਾਬ ਵੱਡੀ ਗੱਡੀ ਵੱਡੇ ਗੇਅਰ 'ਚ ਹੀ ਆ।
ਅੱਛਾ, ਗੁਰਸ਼ਬਦ ਬਾਈ ਦੇ ਨਾਲ ਕਦੋਂ ਕੁ ਤੋਂ ਸਾਂਝ ਹੈ?
ਅਸੀਂ ਪਹਿਲੀ ਵਾਰ ਲੁੱਕ ਟੈਸਟ 'ਤੇ ਮਿਲੇ ਸੀ ਬੰਬੇ,
ਬੰਬੇ
ਅੱਛਾ,
ਜਦੋਂ Shahkot ਦਾ ਲੁੱਕ ਟੈਸਟ ਹੋਇਆ ਸੀ ਉਦੋਂ ਸਾਡਾ ਪਹਿਲੀ ਵਾਰ ਵਾਰਤਾਲਾਪ ਹੋਈ।
ਜੀ।
ਤੇ ਜਦੋਂ ਪਹਿਲੀ ਵਾਰ ਮਿਲੇ ਹੀ ਆ, ਕਿਉਂਕਿ ਮੈਂ ਭਾਈ ਦੀਆਂ ਫਿਲਮਾਂ ਵੇਖੀਆਂ ਨੇ, ਭਾਈ ਦਾ ਕੰਮ ਬਹੁਤ ਵਧੀਆ, ਨਾਲੇ ਭਾਈ ਥੀਏਟਰ ਨੂੰ ਬਿਲੋਂਗ ਕਰਦੇ ਨੇ, ਉੱਤੋਂ ਗਾਣੇ ਵੀ ਗਾਉਂਦੇ ਨੇ, ਉੱਤੋਂ ਗਾਣੇ ਬਣਾਉਣ 'ਚ ਵੀ ਹੈਲਪ ਕਰਦੇ ਨੇ ਸਾਰਿਆਂ ਦੀ, ਜਿਹੜਾ ਵੀ ਬੰਦਾ ਬੈਠਾ ਹੁੰਦਾ ਵਾ, ਤੇ ਉਹ ਇੱਕ ਕਨੈਕਸ਼ਨ ਆਲਰੇਡੀ ਹੁੰਦਾ ਵਾ ਨਾ, ਤੇ ਉੱਤੋਂ ਹੈ ਮਾਝੇ ਦੇ, ਤੇ ਜਦੋਂ ਇਹ ਵਾਲੀ ਗੱਲ ਹੀ ਸਭ ਤੋਂ ਉੱਤੇ ਆ ਗਈ ਵੀ ਮਾਝੇ ਦੇ ਨੇ,
ਹਾਂਜੀ, ਯੈਸ, ਰਾਈਟ, ਰਾਈਟ,
ਆਹੋ,
ਉਸ
ਫਿਰ ਸਾਰਾ ਕੁਝ ਸਾਈਡ
ਸਭ
ਤੋਂ ਬਾਅਦ ਗੱਲ ਖਤਮ ਆ।
ਤੇ। ਰਾਈਟ।
ਤੇ ਆਪਾਂ ਜਦੋਂ ਪਹਿਲੀ ਵਾਰ ਮਿਲੇ ਆ ਤੇ ਅਸੀਂ ਬਹੁਤ ਮਤਲਬ ਉਦੋਂ ਹੀ ਆਪਾਂ ਭਰਾਵਾਂ ਵਾਂਗੂ ਬਿਹੇਵ ਕੀਤਾ ਪਹਿਲੇ ਦਿਨ ਤੋਂ ਹੀ।
ਉਦੋਂ ਹੀ ਮਤਲਬ ਭਰਾਵਾਂ ਵਾਂਗੂ ਬਿਹੇਵ ਕੀਤਾ ਪਹਿਲਾਂ ਹੀ।
ਅੱਛਾ ਗੁਰਸ਼ਬਦ, ਆਪਾਂ ਜਦੋਂ ਪਹਿਲਾਂ ਵੀ ਇੰਟਰਵਿਊ ਕੀਤੀ ਸੀ ਉਸ ਦਿਨ ਵੀ ਬੜੀ ਇੱਕ ਡਿਫਰੈਂਟ ਤਰ੍ਹਾਂ ਦੀ ਵਾਈਬਸ ਆਈਆਂ ਸੀ। ਫਿਰ ਤੁਹਾਡਾ ਸ਼ੋਅ ਦੇਖਿਆ ਜਿਸ ਦਿਨ ਪਰਫਾਰਮ ਕਰਦੇ ਹੋਏ, ਜਿਸ ਤਰੀਕੇ ਦੇ ਨਾਲ ਤੁਸੀਂ ਉੱਥੇ ਆਪਣੇ ਆਪ ਨੂੰ ਕੈਰੀ ਕੀਤਾ ਤੇ ਆਪਣੇ ਆਪ ਨੂੰ ਨਿਭਾਇਆ, ਸੱਚਮੁੱਚ ਉਹਦੇ ਲਈ ਇੱਕ ਵਾਰ ਫਿਰ ਮੈਂ ਤੁਹਾਨੂੰ ਦੁਆਵਾਂ ਵੀ ਦਿੰਦਾ, ਬੈਸਟ ਵਿਸ਼ਿਜ਼ ਦਿੰਦਾ, ਸ਼ੁਭਕਾਮਨਾਵਾਂ ਦਿੰਦਾ ਤੇ ਤੁਹਾਡੇ ਲਈ ਬਹੁਤ ਸਾਰਾ ਪਿਆਰ ਹੈ ਕਿ ਉਸ ਆਪਣੀ ਜਰਨੀ ਨੂੰ ਹੋਰ ਅੱਗੇ ਬਿਹਤਰ ਤਰੀਕੇ ਦੇ ਨਾਲ ਐਕਸਪਲੋਰ ਕਰਦੇ ਰਹੋ।
ਜੀ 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 ਜੀ। ਧੰਨਵਾਦ ਭਾਜੀ
ਹੁਣ ਜਿਹੜੀ ਨਾਲ ਗੁਰੂ ਹੋਰਾਂ ਦਾ ਜਿਹੜਾ ਆਪਾਂ ਜਦੋਂ ਦੇਖਦੇ ਹਾਂ ਕਿ ਇੱਕ ਔਰਾ ਜਿਹੜਾ ਉਹ ਨੈਸ਼ਨਲ ਨਹੀਂ ਬਲਕਿ ਇੰਟਰਨੈਸ਼ਨਲ ਲੈਵਲ ਦੇ ਉੱਪਰ ਇਹਨਾਂ ਨੇ ਆਪਣੇ ਆਪ ਨੂੰ ਕੈਰੀ ਕੀਤਾ ਹੋਇਆ, ਤੁਹਾਡਾ ਇਹਨਾਂ ਦੇ ਨਾਲ ਮਿਲਣਾ ਆਪਣੇ ਆਪ ਨੂੰ ਕਿਵੇਂ ਦੇਖਦੇ ਸੋਚਦੇ ਸੀਗੇ?
ਜੀ। ਇੰਟਰਨੈਸ਼ਨਲ, ਹਾਂਜੀ। ਨਹੀਂ, ਬਿਲਕੁਲ, ਮੈਂ ਜਦੋਂ ਦੇ ਮਿਲੇ ਆ, ਇੱਕ ਤੇ ਮੈਂ ਵੇਖਦਾ ਕਿ ਕਿੱਦਾਂ ਕਰਦੇ ਨੇ ਸਾਰਾ ਕੁਝ, ਐਂਡ ਮੈਨੂੰ ਲੱਗਦਾ ਹੁੰਦਾ ਕਿ ਤੁਸੀਂ ਸਿੱਖਦੇ ਹੋ ਇੱਕ ਦੂਜੇ ਤੋਂ।
ਹੂੰ, ਹਾਂਜੀ,
ਸੋ ਮੈਂ ਬਹੁਤ ਕੁਝ ਸਿੱਖਦਾ ਹਾਂ ਕਿ ਕਿੱਦਾਂ ਲਾਈਕ ਕਿੱਥੇ ਕਿੱਦਾਂ ਕੈਰੀ ਕਰਨਾ ਆਪਣੇ ਆਪ ਨੂੰ, ਪਰ ਸਮਝਾਉਂਦਾ ਵੀ ਵੀਰ ਹੋਣੀ ਸਭ ਕੁਝ ਕਈ ਵਾਰੀ।
ਹੂੰ, ਰਾਈਟ,
ਤੇ ਬਾਕੀ ਬਾਕੀ ਸਾਡਾ ਭਰਾਵਾਂ ਵਾਲਾ ਪਿਆਰ ਆ, ਸੋ ਮੈਨੂੰ ਲੱਗਦਾ ਆਪਾਂ ਆਪਣੇ ਕੋਈ ਸਿੱਖਦੇ ਹਾਂ।
ਵੈਰੀ ਗੁੱਡ। ਤੇ Shahkot ਦੀ ਨਾਲ ਹੁਣ ਜੇ ਜਰਸੀਜ਼ ਦੇਖੀਏ, ਪਹਿਲਾਂ ਤਾਂ ਇੱਕ ਤਾਂ ਬਹੁਤ ਪਿਆਰੀਆਂ ਲੱਗ ਰਹੀਆਂ, ਆਪਾਂ ਸਵੇਰੇ ਵੀ ਗੱਲ ਕਰਦੇ ਸੀ ਵੀ ਇਹ ਇੱਕ ਪੂਰਾ ਬ੍ਰਾਂਡ ਬਣ ਗਿਆ ਇੱਦਾਂ, ਹੈ ਨਾ?
ਬਿਲਕੁਲ। ਤੇ ਮੈਨੂੰ ਨਾ ਕਮੈਂਟ ਆਏ ਕਿ ਇਹ ਸਾਨੂੰ ਵੀ ਚਾਹੀਦੀਆਂ ਨੇ,
ਇਹ ਕਿੱਥੋਂ ਬਾਏ ਕਰ ਸਕਦੇ ਹਾਂ?
ਕਿੱਥੋਂ ਲੈ ਸਕਦੇ?
ਪਰ ਇਹ ਅੱਛੀ ਚੀਜ਼ ਆ। ਮਤਲਬ ਬਾਕੀ ਸਾਰੀ ਗੱਲ ਅੱਡ, ਇਹਦਾ ਕਮੈਂਟ ਹੈ ਕਿ ਅਸੀਂ ਕਿੱਥੋਂ ਲੈ ਸਕਦੇ ਹਾਂ, ਕਿੰਨੀ ਸੋਹਣੀ ਗੱਲ ਆ।
ਬਿਊਟੀਫੁਲ। ਹਾਂ, ਕਿੱਥੋਂ ਲੈ ਸਕਦੇ ਹਾਂ?
ਹਾਂ
ਸੋ ਇੱਕ ਤਾਂ Shahkot ਆਪਣੇ ਆਪ ਦੇ ਵਿੱਚ ਬੜਾ ਇੱਕ ਅਟੈਚਮੈਂਟ ਵਾਲੀ ਗੱਲ ਹੈ। ਬਹੁਤ ਸਾਰੇ ਲੋਕ ਜਿਹੜੇ ਸਾਡੇ ਪੰਜਾਬ ਦੇ ਜਾਂ ਪਾਕਿਸਤਾਨ ਦੇ Shahkot ਦੀ ਗੱਲ ਕਰੀਏ ਤਾਂ
ਬਿਲਕੁਲ
ਜੀ,
ਉਹਦਾ ਜ਼ਿਕਰ ਕਰਨਾ ਹੋਵੇ। ਹੁਣ ਨਾਲ ਫਿਲਮ ਦਾ ਜ਼ਿਕਰ ਜਿਹੜਾ ਉਹ ਦੋਨੋਂ ਭਰਾ ਜੇ ਜੋੜਨਾ ਚਾਹੋ। ਅੱਛਾ, ਇਹ ਤੋਂ ਪਹਿਲਾਂ ਕਿ ਆਪਾਂ ਗੱਲ ਕਰੀਏ ਤੁਹਾਡੀ, ਮੈਂ ਚਾਹੁੰਦਾ ਕਿ ਦੋਨਾਂ ਦੀ ਆਵਾਜ਼ ਦੇ ਵਿੱਚ ਜੇ ਇਕੱਠਾ ਹੀ ਕੁਝ ਗੁਣਗੁਣਾ ਕੇ ਸਾਂਝਾ ਕੀਤਾ ਜਾਵੇ ਤਾਂ ਕਿ ਪਤਾ ਲੱਗੇ ਵੀ ਗੁਰਸ਼ਬਦ ਤੇ ਗੁਰੂ ਹੁਣੀ ਇਕੱਠੇ ਸਟੂਡੀਓ 'ਚ ਹੀ ਨੇ, ਕਿਸੇ ਹੋਰ ਨਾਲ ਹੀ ਨਹੀਂ ਗੱਲਾਂ ਕਰੀ ਜਾਂਦਾ।
ਬਿਲਕੁਲ। ਨਹੀਂ ਨਹੀਂ, ਠੀਕ ਹੈ ਜੀ। ਆਹ ਫਿਲਮ Shahkot ਦਾ ਗਾਣਾ ਸੁਣਾਉਂਦੇ ਵੇ ਭੈੜਿਆ, ਹੈ ਨਾ?
ਹਾਂਜੀ,
ਹਾਂਜੀ ਹਾਂਜੀ। ਕਿੱਥੋਂ ਸ਼ੁਰੂ, ਕਿੱਥੋਂ ਹੀ?
ਊੜੇ ਆੜੇ ਤੋਂ ਸ਼ੁਰੂ ਹੋਈ।
ਊੜੇ ਆੜੇ ਤੋਂ।
ਊੜੇ ਆੜੇ ਤੋਂ ਨਹੀਂ ਸੀ ਸ਼ੁਰੂ, ਉਹ ਸੀ ਲੈ। ਡਾਢੇ ਪੈਂਡਿਆਂ ਨੇ ਕੀਤਾ ਮਜਬੂਰ ਏ, ਕੀਤੀ ਆਸ ਵੀ ਦਿਲਾਂ ਦੀ ਚੂਰ ਚੂਰ ਏ।
ਹਾਂ
ਅੱਲਾ ਗੱਲ ਨਾ ਏ ਸਾਨੂੰ ਮਨਜ਼ੂਰ ਏ, ਅੱਲਾ ਗੱਲ ਨਾ ਏ ਸਾਨੂੰ ਮਨਜ਼ੂਰ ਏ। ਕਾਹਦਾ ਵੈਰ ਕੱਢਣਾ ਈ ਸਾਡੇ ਨਾਲ ਵੇ ਵਿਛੋੜਿਆ, ਹਾਏ ਭੈੜਿਆ।
ਹਾਏ
ਹਾਂ,
ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨੀ ਜੋੜਿਆ, ਹਾਏ ਡਾਢਿਆ।
ਬੈਡ
ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨੀ ਜੋੜਿਆ।
ਕਿਆ ਬਾਤ ਹੈ, ਵੈਰੀ ਗੁੱਡ। ਅੱਛਾ, ਹੁਣ ਇਹ ਫਿਲਮ ਦਾ ਜੇ ਥੋੜ੍ਹਾ ਜਿਹਾ ਟੈਕਸਚਰ ਜਾਂ ਉਹਦਾ ਇੱਕ ਮੋਡ ਦੱਸਣਾ ਹੋਵੇ ਕਿ ਕਿਸ ਤਰ੍ਹਾਂ ਦਾ ਇਹਦਾ ਜਨਰ ਕੀ ਹੈ ਫਿਲਮ ਦਾ?
ਇਹ ਫਿਲਮ ਡਰਾਮਾ ਆ, ਇਨਸਪਾਇਰਡ ਫਰਮ ਰੀਅਲ ਇਵੈਂਟਸ ਆ।
ਓਕੇ,
ਇਹ ਇੱਕ ਉਸ ਮੁੰਡੇ ਦੀ ਕਹਾਣੀ ਆ ਜਿਹੜਾ ਘਰੋਂ ਤਾਂ ਨਿਕਲਿਆ ਸੀ ਬਾਹਰਲੇ ਦੇਸ਼ ਆਉਣ ਵਾਸਤੇ, ਆਪਣੀ ਲਾਈਫ ਨੂੰ ਚੇਂਜ ਕਰਨ ਲਈ, ਆਪਣੇ ਪਰਿਵਾਰ ਦੀ ਲਾਈਫ ਨੂੰ ਚੇਂਜ ਕਰਨ ਲਈ। ਬਟ ਜਦੋਂ 2001-2 ਦੇ ਵਿੱਚ ਟਰਕੀ 'ਚ ਮੁੰਡੇ ਫਸ ਜਾਂਦੇ ਰਹੇ ਆ, ਜਿਹਨਾਂ ਨੂੰ ਪ੍ਰਿਜ਼ਨਰ ਐਕਸਚੇਂਜ ਪ੍ਰੋਗਰਾਮ ਦੇ ਰਾਹੀਂ ਪਾਕਿਸਤਾਨ 'ਚ ਭੇਜ ਦਿੱਤਾ ਜਾਂਦਾ ਰਿਹਾ ਵਾ, ਉਹਦੇ ਵਿੱਚ ਫਸ ਜਾਂਦਾ ਮੁੰਡਾ।
ਹਾਂਜੀ,
ਅਤੇ ਇਹ ਬੇਸਿਕਲੀ ਇਹ ਸਟੋਰੀ ਆ ਵਾਪਸ ਘਰ ਆਉਣ ਦੀ, ਅਤੇ I think ਆਪਾਂ
ਓਕੇ,
ਪਿੰਡ ਵਾਪਸ।
ਸਾਰੇ ਵੀ ਪਿੰਡ ਵਾਪਸੀ ਦੀ ਸਟੋਰੀ ਆ। ਅਤੇ ਨਾਲ ਦੀ ਨਾਲ ਉਹ 'ਚ ਫਿਰ ਉਹਨੂੰ ਪਿਆਰ ਹੁੰਦਾ ਉੱਥੇ ਕੁੜੀ ਨਾਲ, ਲਵ ਸਟੋਰੀ ਵੀ ਹੈਗੀ ਆ। ਆਪਾਂ ਸਾਰੇ ਜਦੋਂ ਵੀ, ਮੈਨੂੰ ਲੱਗਦਾ ਅੱਜ ਵੀ ਮੈਂ ਤੁਹਾਨੂੰ ਕੋਈ ਗੱਲ ਕਰਾਂ, ਆਪਾਂ ਕਿਤੇ ਵੀ ਮਿਲੀਏ, ਸਮਝੋ ਅੱਜ ਆਪਾਂ ਦੋਵੇਂ ਜਾਣੇ ਜਾਪਾਨ 'ਚ ਮਿਲੇ ਹਾਂ, ਅਤੇ ਮੈਂ ਤੁਹਾਨੂੰ ਪਹਿਲੀ ਗੱਲ ਪੁੱਛਾਂਗਾ ਵੀ ਭਾਈ ਤੁਹਾਡਾ ਪਿੰਡ ਕਿਹੜਾ, ਇਹੀ ਪੁੱਛਾਂਗਾ, ਤੁਸੀਂ ਮੈਨੂੰ ਇਹ ਪੁੱਛੋਗੇ, ਕਿਉਂਕਿ ਆਪਾਂ ਸਾਰਿਆਂ ਨੇ ਨਾ ਕੁੱਲ ਮਿਲਾ ਕੇ ਜਾਣਾ ਉੱਥੇ ਹੀ ਆ ਸਾਡਾ ਜਿੱਥੋਂ ਆਪਾਂ ਆਏ ਹਾਂ।
ਰਾਈਟ। ਅੱਛਾ, ਹਾਂ, ਨਾਰਮਲੀ ਬੰਦਾ ਇੱਥੇ, ਹਾਂ, ਹਾਂਜੀ ਹਾਂਜੀ
ਅਤੇ ਇਹ ਸਟੋਰੀ ਵੀ ਕੁਛ ਆਹੀ ਇਹਦੇ 'ਤੇ ਬੇਸਡ ਆ।
ਹਾਂਜੀ,
ਨਾਲ ਦੀ ਨਾਲ ਇਹਦੇ 'ਤੇ ਅਸੀਂ ਜਿਹੜੀ ਹੀਰੋਇਨ ਆ ਸਾਡੀ, ਉਹ ਥੋੜ੍ਹਾ ਜਿਹਾ ਮੈਂਟਲ ਹੈਲਥ ਨੂੰ ਲੈ ਕੇ ਵੀ ਉਹਦਾ ਜਿਹੜਾ ਪਲੋਟ ਆ, ਉਹ ਵੀ ਨਾਲ ਅਸੀਂ ਇਹਦੇ 'ਤੇ ਥੋੜ੍ਹਾ ਜਿਹਾ ਟੋਪਿਕ ਲੈ ਕੇ ਆਏ ਹਾਂ ਕਿ ਗੱਲ ਸੁਣਨੀ ਬਹੁਤ ਜ਼ਰੂਰੀ ਆ ਕਿਸੇ ਦੀ।
ਓਕੇ ਓਕੇ
You never ਨੋ, ਕਈ ਵਾਰ ਅਣਜਾਣ ਬੰਦੇ ਨੂੰ ਬੰਦਾ ਦਿਲ ਦਾ ਹਾਲ ਦੱਸ ਦਿੰਦਾ ਅਤੇ ਕਈ ਵਾਰ ਆਪਣੇ ਨਹੀਂ ਹਾਲ ਸੁਣਦੇ ਹੁੰਦੇ।
ਹੂੰ
ਰਾਈਟ।
ਅਤੇ it's just ਤੁਹਾਨੂੰ ਬਿਨਾਂ ਜੱਜ ਕੀਤਿਆਂ, ਜਿੱਦਾਂ ਕੱਲ੍ਹ ਉਹ ਜਿਹੜੇ ਮੈਮ ਆਏ ਸੀ, ਜਿਹੜੇ ਸੰਸਥਾ ਤੋਂ ਆਏ ਸੀ, ਮੈਨੂੰ ਵਧੀਆ ਲੱਗਾ ਕਿ ਉਹ ਉੱਥੇ ਆਏ ਸੀ ਕੱਲ੍ਹ।
ਹਾਂਜੀ ਹਾਂਜੀ, ਸੋਚ ਮੈਂਟਲ ਹੈਲਥ। ਯੈਸ। ਔਰ ਇਹ ਚੀਜ਼ ਗੁਰੂ ਭਾਈ ਆਪਾਂ ਮੈਂ ਦੁਬਾਰਾ ਫਿਰ ਬਹੁਤ ਸਾਰੀਆਂ ਪ੍ਰੈਸ ਕਾਨਫਰੰਸਿਸ ਅਸੀਂ ਖੁਦ ਵੀ ਅਰੇਂਜ ਕੀਤੀਆਂ ਹੋਣਗੀਆਂ ਜਾਂ ਅਟੈਂਡ ਵੀ ਕੀਤੀਆਂ ਹੋਣਗੀਆਂ, ਪਰ this is something very first time ਕਿ ਜਦੋਂ ਇੱਕ ਤਾਂ ਚਲੋ ਇੱਕ ਤਾਂ ਹੁੰਦੀ ਹੈ ਫਿਲਮ ਹੀ ਜਿਹਦਾ ਪਲਾਟ ਹੀ ਇਹ ਹੈ ਕਿ ਲਓ ਜੀ ਇਹ ਧਾਰਮਿਕ ਪਲਾਟ 'ਤੇ ਹੈ ਜਾਂ ਕਿਸੇ ਹੋਰ 'ਤੇ, ਪਰ ਤੁਹਾਡੀ ਫਿਲਮ ਰੋਮਾਂਟਿਕ ਵੀ ਹੈ, ਸੋਸ਼ਲ ਮੈਸੇਜ ਵੀ ਹੈ, ਪਰ ਤੁਸੀਂ ਆਪ ਤੁਹਾਡੀ ਟੀਮ ਨੇ ਜਾਂ ਤੁਸੀਂ ਇਨਕਰੇਜ ਕੀਤਾ ਸੀ ਕਿ ਅਸੀਂ ਚਾਹੁੰਦੇ ਯਾਰ ਵੀ ਅਸੀਂ 2 3 4 ਇਸ ਤਰ੍ਹਾਂ ਦੀਆਂ ਸੰਸਥਾਵਾਂ ਨੂੰ ਆਪਣੇ ਨਾਲ ਔਨ ਬੋਰਡ ਕਰੀਏ ਤਾਂ ਕਿ ਉਹ
ਜੀ
ਬਿਲਕੁਲ ਬਿਲਕੁਲ,
ਮੈਸੇਜ ਵੱਡਾ ਹੋ ਜਾਵੇ।
ਜੀ
ਕਿਉਂਕਿ ਆਮ ਤੌਰ 'ਤੇ ਅਸੀਂ ਇਹ ਦੇਖਦੇ ਹਾਂ ਵੀ ਜਿਹੜਾ ਕਮਰਸ਼ੀਅਲ ਵਰਲਡ ਹੈ ਸਾਡਾ, ਉਹ ਅਸੀਂ ਆਈਸੋਲੇਟ ਜਿਹਾ ਕਰਕੇ ਰੱਖੀ ਬੈਠੇ ਹੁੰਦੇ ਹਾਂ, ਤਾਂ ਅਸੀਂ ਕੋਈ ਜਿਹੜੇ ਇੱਦਾਂ ਦੇ ਲੋਕ ਨੇ ਉਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ, ਜਾਂ ਸੌਰੀ ਫॉर that ਕਿ ਕਈ ਵਾਰ ਅਸੀਂ ਉਹ ਡਰਾਮੇ ਜਿਹੇ ਤੱਕ ਸੀਮਿਤ ਰੱਖਦੇ ਕਈ ਲੋਕ, ਹੈ ਨਾ, ਵੀ ਲਓ ਯਾਰ ਵੀ ਅਸੀਂ ਆਹ ਸੇਵਾ ਜੀ ਕੀਤੀ ਹੈ ਤਾਂ ਬਸ ਹੋ ਗਿਆ।
ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਪਰ ਤੁਸੀਂ ਉਹਨੂੰ ਔਨ ਬੋਰਡ ਕੀਤਾ ਔਰ ਵਿਸ਼ੇ ਦੇ ਤੌਰ 'ਤੇ ਵੀ, ਤੇ ਨਾਲ ਕੱਲ੍ਹ ਸਪੈਸ਼ਲ ਇਸ ਗੱਲ ਦੇ ਲਈ ਤੁਸੀਂ ਸਾਨੂੰ ਵੀ ਇਨਕਰੇਜ ਕੀਤਾ, ਮੈਂ ਇਹ ਐਪਰੀਸ਼ੀਏਟ ਕਰਦਾ ਤੁਹਾਨੂੰ।
ਮੈਨੂੰ ਲੱਗਦਾ ਮੈਂ ਨਾ ਅੱਜ ਤੱਕ ਤੁਸੀਂ ਮੈਨੂੰ ਕਦੇ ਵੀ ਜਿੱਦਾਂ ਪ੍ਰੀਟੈਂਡ, ਮੈਂ ਤੁਸੀਂ ਮੈਨੂੰ ਹੁਣ ਸਾਲਾਂ ਤੋਂ ਆਡੀਅੰਸ ਦੇਖ ਰਹੀ ਹੈ, ਮੈਨੂੰ ਨਾ ਮੇਰੇ ਕੋਲ ਪ੍ਰੀਟੈਂਡ ਹੀ ਨਹੀਂ ਹੁੰਦਾ।
ਰਾਈਟ
ਜਿੱਦਾਂ ਆਪਾਂ ਮੈਨੂੰ ਲੱਗਦਾ ਤੁਸੀਂ ਸਾਰਾ ਕੁਝ ਔਰਗਨਾਈਜ਼ ਕੀਤਾ ਸਾਡੇ ਲਈ ਇੱਥੇ, ਅਸੀਂ ਇਵੈਂਟ ਵੀ ਰੱਖਿਆ ਸੀ ਜਾ ਕੇ ਆਪਾਂ ਉੱਥੇ ਆਹ ਕਰਨਾ ਉਹ ਕਰਨਾ, ਹੈ ਨਾ, ਜਾਂ ਆਪਾਂ ਆਪ ਹੀ ਕੈਂਸਲ ਕੀਤੇ, ਹੈ ਨਾ, ਚੇਂਜ ਹੋਈਆਂ।
ਜੀ, ਹਾਂਜੀ ਹਾਂ ਹਾਂ, ਨਹੀਂ ਕਈ ਥਾਵਾਂ 'ਤੇ ਆਊਟ ਆਫ ਦਾ ਵੇ ਵੀ ਕੁਛ ਚੀਜ਼ਾਂ ਚੇਂਜ ਵੀ ਹੋਈਆਂ, ਬਟ ਹਾਂ।
ਜੀ
ਬਟ ਇਵਨ ਉੱਥੇ ਨਾ ਜਿੱਥੇ ਆਪਾਂ ਵੈਨਕੂਵਰ ਵੀ ਸੀ, ਉੱਥੇ ਵੀ ਨਾ ਉਹਨਾਂ ਨੇ ਜਿੱਥੇ ਆਪਾਂ ਫੂਡ ਡੋਨੇਸ਼ਨ ਕਰਨੀ ਸੀ, ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਆਪਾਂ ਦੱਸ ਕੇ ਕੀਤਾ ਤੇ ਕਿਉਂ ਕਰਨੀ ਆ।
ਹਾਂਜੀ ਹਾਂਜੀ ਹਾਂ ਹਾਂਜੀ,
ਫਿਰ ਉੱਥੇ ਆਪਾਂ ਉਹ ਮਾਈਨਸ ਕਰਤਾ ਸੀ ਕਿ ਜਿਹੜੇ ਜਿਨ੍ਹਾਂ ਨੂੰ ਲੋਕਾਂ ਨੂੰ ਹੱਥਾਂ 'ਚ ਖਾਣਾ ਦੇਣਾ ਵਾ, ਹੈ ਨਾ, ਮੈਂ ਕਿਹਾ ਚੰਗਾ
ਜੀ ਜੀ
ਰਾਈਟ
ਲੱਗੀਦਾ, ਜਿੱਦਾਂ ਹੀ
ਬਿਲਕੁਲ।
ਰਾਈਟ
ਲੋੜਵੰਦ ਆ ਉਹ ਆਪੇ ਆ ਕੇ ਲੈ ਜੇ ਉੱਥੋਂ, ਆਪਾਂ ਆਪਣਾ ਫਰਜ਼ ਪੂਰਾ ਕਰੀਏ।
ਰਾਈਟ
ਕਿਉਂਕਿ ਫਿਰ ਕਈ ਵਾਰ ਇੱਦਾਂ ਲੱਗਦਾ ਜਿਹੜਾ ਬੰਦਾ ਵੈਸੇ ਵੀ ਕਰ ਰਿਹਾ ਹੋਵੇ ਨਾ ਲਾਈਫ 'ਚ, ਆਪਣੇ ਆਸ-ਪਾਸ ਚੀਜ਼ਾਂ ਵੇਖ ਰਿਹਾ ਹੋਵੇ, ਕਈ ਵਾਰ ਫਿਲਮ ਨਾਲ ਜਦੋਂ ਰਿਲੇਟਡ ਹੁੰਦੀ ਆ, ਕਿਸੇ ਗਾਣੇ ਨੂੰ ਪ੍ਰਮੋਟ ਕਰਨ ਲਈ ਕਰੀਦਾ ਵਾ, ਫਿਰ ਮੈਨੂੰ ਆਪ ਬੁਰਾ ਲੱਗਦਾ, ਮੇਰਾ ਮਨ ਨਹੀਂ ਮੰਨਦਾ।
ਰਾਈਟ
ਅਤੇ ਫਿਲਮ ਤਾਂ ਹੋਰ ਚੀਜ਼ ਆ, ਇੱਕ ਪਰਸਨਲ ਲਾਈਫ 'ਤੇ ਕਿਸੇ ਨਾਲ ਬੀਤ ਰਹੀ ਆ ਉਹ ਹੋਰ ਚੀਜ਼ ਆ, ਆਪਾਂ ਉਹਨੂੰ
ਹੂੰ
ਬਿਲਕੁਲ।
ਇਹਦੇ 'ਚ ਮਿਕਸ ਕਰਕੇ ਬੰਦੇ ਇਕੱਠੇ ਕਰਕੇ ਉੱਦਾਂ ਮੇਰਾ ਪਰਸਨਲ ਇਹ ਬਲੀਫ ਆ।
ਜੀ, ਰਾਈਟ,
ਬਟ ਮੈਨੂੰ ਵਧੀਆ ਲੱਗਾ ਕੱਲ੍ਹ ਉਹ ਮੈਮ ਉੱਥੇ ਆਏ ਅਤੇ ਆਪਾਂ ਜਿਹੜੀ ਗੱਲ ਕੀਤੀ ਸੀ ਕਿ ਲੋਕੀ ਸੱਚੀ 'ਚ ਆਪਣੇ ਪੰਜਾਬੀ ਨੂੰ ਦਾ ਸ਼ਾਇਦ ਡਿਪਰੈਸ਼ਨ 'ਚ ਨਹੀਂ ਆ ਕੋਈ ਵੀ, ਜਾਂ
ਹਾਂਜੀ,
ਹੂੰ
ਡਿਪਰੈਸ਼ਨ ਕੋਈ ਵਰਡ ਹੀ ਨਹੀਂ ਹੈਗਾ, ਆਪਾਂ ਮੰਨਦੇ ਨਹੀਂ ਹੈਗੇ, ਬਟ ਉਹਦੇ ਨਾਲ ਨੁਕਸਾਨ ਬਹੁਤ ਹੋ ਜਾਂਦਾ ਬਹੁਤ ਫੈਮਲੀਜ਼ ਦਾ, ਜਿਹਦੇ ਨਾਲ ਬੀਤ ਰਿਹਾ ਹੁੰਦਾ ਉਹਦਾ ਬਹੁਤ ਨੁਕਸਾਨ ਹੁੰਦਾ।
ਆਪਾਂ ਮੰਨਦੇ ਨਹੀਂ ਹੈ ਜਾਂ ਰਾਈਟ।
ਅਤੇ ਸਾਡੇ ਸਾਰੇ ਪੰਜਾਬੀਆਂ ਨੂੰ ਜਾਂ ਜਿਹੜਾ ਵੀ ਕੋਈ ਬੰਦਾ ਤੁਹਾਡੇ ਲਾਗੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਜਿਹਨੂੰ ਤੁਹਾਡੀ ਹੈਲਪ ਦੀ ਜ਼ਰੂਰਤ ਆ, ਉਹਨੂੰ ਤੁਹਾਡੀ ਹੈਲਪ ਦੀ ਸਿਰਫ ਇੱਕੋ ਤਰੀਕੇ ਨਾਲ ਜ਼ਰੂਰਤ ਆ ਵੀ ਉਹਦੀ ਗੱਲ ਸੁਣੋ
ਉਹਦੀ ਗੱਲ ਸੁਣੋ।
ਹੂੰ।
ਅਤੇ ਉਹਨੂੰ ਜੱਜ ਨਾ ਕਰੋ, ਅਤੇ ਕੀ ਪਤਾ ਉਹ ਹੀਲ ਹੋ ਜਾਏ।
ਸੋ ਇਹ ਫਿਲਮ ਦੇ ਵਿੱਚ ਤੁਸੀਂ ਸੋਚਦੇ ਹੋ ਵੀ ਇਸ ਤਰ੍ਹਾਂ ਦਾ ਕੋਈ ਜਦੋਂ ਮੈਸੇਜ ਹੈ ਕਨਵੇ ਹੋ ਰਿਹਾ ਕਿ ਜਾਂ ਜਸਟ ਇੱਕ ਪਲਾਟ ਹੀ ਹੈ?
ਇਹਦੇ ਨਹੀਂ, ਇਹਦੇ 'ਚ ਹੈਗਾ ਮੈਸੇਜ ਜਿਹੜਾ ਮੇਰੇ ਵਾਲਾ ਕਰੈਕਟਰ ਆ, ਜਿਹੜੀ ਕੁੜੀ ਉਹਦੇ ਨਾਲ ਕਿਉਂ ਪਿਆਰ 'ਚ ਪੈਂਦੀ ਆ, ਉਹ ਆਹੀ ਮੈਸੇਜ ਆ, ਕਿਉਂਕਿ ਉਹ ਉਹਨੂੰ ਉਹਦੀ ਗੱਲ ਸੁਣਦਾ ਉਹਨੂੰ ਬਿਨਾਂ ਉਹ ਉਹਨੂੰ ਸਮਝ ਪਾ ਰਿਹਾ ਵਾ,
ਰਾਈਟ।
ਉਹਨੂੰ ਜਾਣ ਰਿਹਾ ਅੰਦਰੋਂ।
ਗੁਰਸ਼ਬਦ, ਤੁਹਾਡਾ ਰੋਲ ਕਿਸ ਤਰ੍ਹਾਂ ਦਾ ਇਸ ਫਿਲਮ 'ਚ?
ਮੇਰਾ ਰੋਲ ਹੈ, ਮੈਂ ਇਹਨਾਂ ਦਾ ਦੋਸਤ ਬਣਿਆ ਫਿਲਮ ਦੇ ਵਿੱਚ ਤੇ ਅਸੀਂ
ਹਾਂਜੀ।
ਨਾ ਇਹਨਾਂ ਦਾ ਸ਼ਰਾਫਤ ਆ।
ਸ਼ਰਾਬ।
ਹਾਂਜੀ, ਪਰ ਕੰਮ ਕੋਈ ਨਹੀਂ ਸ਼ਰਾਫਤ ਦਾ। ਇਹਨਾਂ ਨੇ ਆਪਣੇ ਨਾਂ ਦੀ ਬਿਲਕੁਲ ਸ਼ਰਮ ਨਹੀਂ ਕੀਤੀ
ਮੈਂ ਬਿਲਕੁਲ ਨਹੀਂ ਡਰਿਆ ਆਹ ਸਾਰੀ ਫਿਲਮ
ਸਾਰੀ ਫਿਲਮ 'ਚ ਨਾ, ਇਹਨਾਂ ਨੇ ਵੈਸੇ ਨਹੀਂ ਕਦੇ ਸ਼ਰਮ ਕੀਤੀ ਆਪਣੇ ਨਾਂ ਦੀ।
ਰਾਈਟ।
ਤੇ ਮੈਂ ਇਹਨਾਂ ਨੂੰ ਵਾਪਸ ਪਹੁੰਚਾਉਣਾ ਵਾ ਸ਼ਰਾਫਤ ਨੇ,
ਅੱਛਾ ਅੱਛਾ,
ਹਾਂ
ਪਰ ਪਹੁੰਚਾਇਆ ਜਾ ਨਹੀਂ ਰਿਹਾ।
ਹੁਣ ਉਹ ਬਾਕੀ ਸਾਰਾ ਦੇਖਣ ਲਈ ਆਪਾਂ ਨੂੰ ਫਿਲਮ ਦੇਖਣੀ ਪੈਣੀ ਹੈ।
ਬਸ ਬਾਕੀ ਸਾਰਾ
ਬਿਲਕੁਲ।
ਸੋ ਕਦੋਂ ਆ ਰਹੀ ਹੈ ਫਿਲਮ, ਇੱਕ ਵਾਰੀ ਦੱਸ ਦਈਏ ਦੁਬਾਰਾ।
ਫਿਲਮ ਜੀ 4 ਅਕਤੂਬਰ ਨੂੰ ਆ ਰਹੀ ਆ।
ਹਾਂਜੀ
ਤੇ ਮੈਂ ਤਾਂ ਸਗੋਂ ਤੁਹਾਨੂੰ ਪੁੱਛਾਂਗਾ, ਮੈਂ ਅੱਗੇ ਭਾਜੀ ਨੂੰ ਪੁੱਛਣਾ, ਸਾਰੇ ਬੰਦੇ ਨੂੰ ਇਹ ਪੁੱਛ ਰਿਹਾ ਵਾਂ ਕਿ ਹੁਣ ਦੇਖੋ ਸਾਡਾ ਕੰਮ ਸੀ ਫਿਲਮ ਬਣਾਉਣਾ, ਫਿਲਮ ਤਿਆਰ ਆ, ਟ੍ਰੇਲਰ ਆ ਗਿਆ ਵਾ, ਜੇ ਲੋਕਾਂ ਨੇ ਵੇਖਿਆ, ਜਿਨ੍ਹਾਂ ਨੇ ਨਹੀਂ ਵੇਖਿਆ ਉਹ ਵੀ ਵੇਖ ਲੈਣ।
ਹਾਂਜੀ ਹਾਂਜੀ, ਯੈਸ, ਹਾਂਜੀ।
ਉਸ ਤੋਂ ਬਾਅਦ ਕਿਹੜਾ ਕੋਈ ਤਰਲਾ ਮਿੰਨਤ ਕਰਨਾ ਪੈਂਦਾ ਵੀ ਫਿਲਮ ਵੇਖਣਾ ਹੋ, ਜਾਂ ਇਸ ਤੋਂ ਬਾਅਦ ਕੀ ਸਟੈਪ ਆ?
ਗੱਲ ਕੀ ਹੈ,
ਗੱਲ ਕੀ, ਕਿੱਥੇ ਗੱਲ ਖੜਦੀ ਹੈ?
ਮਤਲਬ ਕਿਉਂਕਿ ਤੁਸੀਂ ਇੰਨੇ ਸਾਲਾਂ ਤੋਂ ਤੁਸੀਂ ਇੱਕ ਪ੍ਰੋਸੈਸ ਫੋਲੋ ਕਰ ਰਹੇ ਹੋ।
ਹਾਂ ਹਾਂਜੀ ਹਾਂ, ਤੁਸੀਂ ਮੈਨੂੰ ਲੱਗਦਾ ਤੁਹਾਡਾ ਪ੍ਰੋਸੈਸ ਸ਼ਾਇਦ ਇਹ ਪਹਿਲੀ ਵਾਰ ਹੈ ਨਾ?
ਮੇਰਾ ਵੈਸੇ ਕਿਸੇ ਚੀਜ਼ ਨੂੰ ਪ੍ਰਮੋਟ ਕਰਨ ਦਾ ਪ੍ਰੋਸੈਸ ਹੀ ਪਹਿਲੀ ਵਾਰ ਆ ਭਾਜੀ।
ਓਕੇ,
ਮੈਂ ਅੱਜ ਤੱਕ ਆਪਣਾ ਗਾਣਾ ਨਹੀਂ ਪ੍ਰਮੋਟ ਕਰਨ ਗਿਆ ਭਾਜੀ ਕਿਤੇ, ਕਿਉਂਕਿ ਮੈਨੂੰ ਲੱਗਦਾ ਮੈਂ ਐਜ਼ ਐਨ ਆਰਟਿਸਟ ਮੈਂ ਆਪਣੀ ਐਨਰਜੀ, ਮੈਂ ਤੇ ਇੱਕ ਇੰਟਰਵਿਊ ਤੋਂ ਮੈਨੂੰ ਬਹੁਤ ਡਰ ਲੱਗਦਾ।
ਰਾਈਟ, ਹਾਂਜੀ ਹਾਂ।
ਮੈਨੂੰ ਲੱਗਦਾ ਮੈਂ ਕੁਛ ਇੱਦਾਂ, ਹਾਂ ਨਹੀਂ ਮੈਂ ਸ਼ੁਰੂ ਤੋਂ ਮੈਂ ਬੋਲਣ 'ਚ ਇੱਦਾਂ ਹੀ ਆ, ਪਰ ਮੈਨੂੰ ਲੱਗਦਾ ਮੈਂ ਕੁਛ ਇੱਦਾਂ ਦੀ ਚੀਜ਼ ਇਮੋਸ਼ਨਲੀ ਸੱਚੀ ਬੋਲ ਦੇਣੀ ਆ ਵੀ ਉਹ ਪਤਾ ਨਹੀਂ ਕਿੰਨੇ ਕੁ ਜਣਿਆਂ ਨੂੰ ਕਿੱਦਾਂ ਲੱਗ ਜਾਣੀ, ਕਿਉਂਕਿ ਮੈਂ ਆਪਣੇ ਨੂੰ ਦਿਲੋਂ ਹੀ ਕਹਿ ਰਿਹਾ ਵਾਂ।
ਪਰ ਹੁਣ ਤਾਂ ਮੈਨੂੰ ਲੱਗਦਾ ਥੋੜ੍ਹਾ ਜਿਹਾ ਹੋ ਗਿਆ ਸੈੱਟ। ਹਾਂ, ਰਾਈਟ, ਹਾਂਜੀ।
ਤੇ ਤੁਸੀਂ ਮੈਨੂੰ ਦੱਸੋ ਵੀ ਕੀ ਕਵਾਂ, ਮਤਲਬ ਮੈਂ ਚਾਹੁੰਦਾ ਕਿ ਲੋਕੀ ਫਿਲਮ ਵੇਖਣ ਆਉਣ।
ਨਹੀਂ ਦੇਖੋ, ਦੋ ਹੀ ਤਰੀਕੇ ਆ।
ਹਾਂਜੀ, ਕੀ ਤਰੀਕੇ ਦੇ?
ਇੱਕ ਤਾਂ ਬੰਦਾ ਕਹਿੰਦਾ ਚੁੱਪ ਕਰਕੇ ਬਹਿ ਜਾਓ ਬਸ, ਵੀ ਬਣਾਤੀ ਹੈ ਤਾਂ ਲਓ ਜੀ ਰੱਖਤੀ ਆ। ਦੂਜਾ ਵੀ ਹੁਣ ਸਾਰਿਆਂ ਤੱਕ ਪਹੁੰਚਦੀ ਕਰਨ ਲਈ ਜਿੱਥੇ ਜਿੱਥੇ ਜ਼ੋਰ ਲੱਗਦਾ ਲਾਈ ਜਾਈਏ, ਬਸ ਇਹੀ ਰਲ ਮਿਲ ਕੇ ਦੋ ਹੀ ਤਰੀਕੇ ਆ ਬਾਈ।
ਠੀਕ ਹੈ ਜੀ,
ਵਿੱਚ ਵਿਚਕਾਰ ਕੁਝ ਵੀ ਨਹੀਂ ਹੈ।
ਅੱਛਾ ਜੀ।
ਬੰਦਾ ਕਈ ਵਾਰੀ ਆਪਾਂ ਦੇਖਿਆ ਹੋਣਾ ਕਈ ਵਾਰੀ।
ਵਿਚਲਾ ਵਿਚਲਾ ਕੋਈ ਰਾਹ ਨਹੀਂ।
ਕਿਉਂਕਿ ਕਈ ਵਾਰ ਹੁੰਦਾ ਨਾ ਬੰਦੇ ਜਿਨ੍ਹਾਂ ਨੇ ਕੀਤਾ ਹੁੰਦਾ, ਬੰਦਾ ਕਹਿੰਦੇ ਇਹਨੂੰ ਕਰਨਾ ਆਉਂਦਾ ਵਾ,
ਹਾਂ
ਹਾਂ
ਇਹਨੂੰ ਕਰਨਾ ਨਹੀਂ ਆਉਂਦਾ, ਪਰ ਜਿਹਨੂੰ ਕਰਨਾ ਆਉਂਦਾ ਵਾ ਉਹਦੀਆਂ ਚਾਰ ਚੋਂ ਇੱਕੋ ਚੱਲੀ ਹੁੰਦੀ ਆ, ਤੇ ਜਿਹਨੂੰ ਨਹੀਂ ਕਰਨਾ ਹੁੰਦਾ ਉਹਦੀ ਵੀ ਚਾਰ ਚੋਂ ਇੱਕੋ
ਹਾਂਜੀ ਜੀ, ਯੈਸ, ਯਾ। ਉਹ
ਕੋਈ ਚੱਲਣ ਦਿਆ।
ਚੱਲੀ ਹੁੰਦੀ ਆ।
ਪਰ ਇਸ ਗੱਲ ਦਾ ਤਾਂ ਗੁਰੂ ਬਾਈ ਕੋਈ ਪੈਮਾਨਾ ਤੁਸੀਂ ਦੇਖੋ, ਜੇ ਇਦਾਂ ਦੀ ਗੱਲ ਹੋਵੇ ਨਾ ਤਾਂ ਫਿਰ ਹਰ ਬੰਦੇ ਦੀ ਜਿਹਦੀ ਇੱਕ ਫਿਲਮ ਹਿੱਟ ਹੋ ਗਈ ਆ, ਫਿਰ ਤਾਂ ਸਾਰੀਆਂ ਉਸੇ ਫਾਰਮੂਲੇ ਤੇ ਹੋ ਜਾਣੀਆਂ ਚਾਹੀਦੀਆਂ ਸੀਗੀਆਂ, ਪਰ ਇਦਾਂ ਹੁੰਦਾ ਨਹੀਂ ਆ।
ਉਹਨੂੰ ਫਾਰਮੂਲਾ ਪਤਾ ਲੱਗ ਗਿਆ।
ਮੈਨੂੰ ਲੱਗਦਾ ਕਿ
ਸੋ
ਪਰ ਕੀ ਤੁਸੀਂ ਕੋਈ ਇਹਨੂੰ ਤਰਲ ਮਿੰਤ ਮਾਰੋ ਸਾਡੇ ਵੱਲੋਂ, ਤੁਸੀਂ ਆਪਣੇ
ਫਿਲਮ ਦਾ ਹੈ ਹੀ ਨਹੀਂ ਇਹਦਾ ਨਾਲ। ਹਾਂ, ਰੋਜ਼ ਉਦੋਂ ਮਿੰਨਤਾਂ ਕਰੀ ਜਾਓ ਡੇਲੀ।
ਰੋਜ਼ ਗਈ ਜਾਓ ਤੇ ਸ਼ੋਅ 'ਚ ਕੱਢ ਕੇ ਐਸਾ ਮੈਮ ਬੈਠੇ ਜਿਹੜਾ ਤੁਸੀਂ ਇਹਨਾਂ ਨੂੰ ਉਹ ਜਿਹੜੀ ਐਡ ਕਰਾਉਂਦੇ ਹੋ ਉਹ ਚ ਕਹਿੰਦੇ ਵੀ ਸਰੋਤਿਓ ਇਹ ਐਡ ਨਹੀਂ ਹੈਗੀ, ਇਹ ਸਾਡੀ ਮਿਹਨਤ ਆ,
ਅਸੀਂ ਤਾਂ ਰੋਜ਼ ਕਹਿੰਦੇ ਆ ਜੀ,
ਆਹ
ਮੈਂ ਤਾਂ ਕਰ ਲਈ ਆ
ਇਹ ਅਸੀਂ ਤਰਲਪ੍ਰੀਤ ਸਿੰਘ ਕੋਲੋਂ ਮਿਹਨਤ।
ਇਹ ਜਾਇਓ, ਆਹ ਤਰਲਪ੍ਰੀਤ ਸਿੰਘ ਹੋਣਾ ਲਈ ਮਿਹਨਤ ਕਰ ਰਹੇ ਆ।
ਹਾਂ ਮਤਲਬ ਕਿਉਂਕਿ ਸਾਡੀ ਫਿਲਮ ਨਾ ਸੱਚੀ ਜੀ ਬਹੁਤ ਘੈਂਟ ਆ ਨਾ, ਹੁਣ ਉਹਦਾ ਬੈਕਗ੍ਰਾਉਂਡ ਬਹੁਤ ਜ਼ਬਰਦਸਤ ਆ, ਸਾਊਂਡ ਟਰੈਕ ਉਹਦਾ ਵਿਜ਼ੂਅਲ ਬਹੁਤ ਵੱਡਾ ਵਾ, ਸਟੋਰੀ ਲਾਈਨ ਬਹੁਤ ਵੱਡੀ ਆ, ਹੀ ਹੀ ਹਾ ਹਾ ਹੈਗਾ ਵਾ, ਬਹੁਤ ਤੋਂ ਹਟ ਕੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਟੱਚ ਕੀਤੀਆਂ ਨੇ ਹਲਕੀਆਂ ਹਲਕੀਆਂ।
ਰਾਈਟ। ਪਰ ਇਹ ਲੋਕਾਂ ਤੱਕ ਕਿੱਦਾਂ ਪਹੁੰਚੇ ਫਿਰ? ਰਾਈਟ, ਹਾਂਜੀ ਹਾਂਜੀ, ਓਕੇ, ਰਾਈਟ ਰਾਈਟ,
ਲਵ ਸਟੋਰੀ ਬਹੁਤ ਖਤਰਨਾਕ ਆ ਤੇ
ਹਾਂਜੀ,
ਹਾਂਜੀ
2001-2 ਦਾ ਪਿਆਰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ।
ਹਾਂਜੀ।
ਤੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਕੀ, ਮੈਂ ਵੈਸੇ ਮੇਰੀ ਹੁਣ ਫਲਾਈਟ ਆ ਇੰਡੀਆ ਦੀ, ਤੇ ਮੈਨੂੰ ਇਹ ਲੱਗ ਰਿਹਾ ਵੀ ਇਹਨਾਂ ਨੂੰ ਪਤਾ ਲੱਗ ਗਿਆ ਵਾ ਵੀ ਫਿਲਮ ਆਉਣੀ ਆ, ਤੇ ਮੈਂ ਆ ਵੀ
ਆਹੋ ਜੀ, ਮੈਂ ਇੰਨਾ ਕਰਕੇ ਚੱਲੇ ਆ।
ਨਹੀਂ, ਪਰ ਹੁਣ ਜੇ ਬਾਕੀ ਸ਼ਹਿਰਾਂ 'ਚ ਆਪਾਂ ਜੇ ਜਾਵਾਂਗੇ, ਪਰ ਜੇ ਆਪਾਂ ਆਉਣ ਵਾਲੇ ਦਿਨਾਂ 'ਚ ਫਿਰ ਕੀ ਪਲਾਨ ਕੀਤਾ ਵੀ ਹੁਣ ਚੱਲੇ ਹੋ ਘਰ ਵਾਪਸ?
ਇੰਨੀਆਂ ਮੈਂ ਗੱਲਾਂ, ਮੈਂ ਪਰਸੋਂ ਦੀਆਂ 2.75 ਲੱਖ ਗੱਲ ਕੀਤੀ ਆ ਭਾਜੀ। ਨਹੀਂ, ਮੈਂ ਚੱਲਿਆ ਜੀ, ਮੇਰਾ ਹੁਣ ਜਾ ਕੇ ਤੇ ਇੱਕ ਤਾਂ ਸਾਰੇ ਗਾਵਾਂ ਪਤਾ ਸਾਡਾ ਸ਼ੂਟ ਆ, ਜਿਹੜਾ ਸ਼ੋਅ ਮੈਂ ਫੜਿਆ ਵਾ ਉਹ ਸ਼ੂਟ ਜਾਂਦਾ ਕਰਨਾ ਵਾ।
ਹਾਂਜੀ ਹਾਂਜੀ, ਓਕੇ,
ਮੈਂ ਉੱਥੇ ਨਹੀਂ ਫ਼ਿਲਮ ਪ੍ਰਮੋਟ ਕੀਤੀ, ਦੱਸੋ। ਉੱਥੇ ਲੋਕੀ ਜਾਂਦੇ ਨੇ, ਮੈਂ ਉੱਥੇ ਨਹੀਂ ਫ਼ਿਲਮ ਪ੍ਰਮੋਟ ਕੀਤੀ।
ਆਹੋ,
ਮੈਂ ਕਿਹਾ ਮੈਂ ਕੀ ਕਵਾਂ ਹੁਣ।
ਰਾਈਟ ਰਾਈਟ,
ਪਰ ਉਸ ਤੋਂ ਬਾਅਦ ਇਹਨਾਂ ਨੇ 26 ਤੋਂ ਲੈ ਕੇ 3 ਤੱਕ ਐਕਟੀਵਿਟੀਜ਼ ਤੇ ਹੈਗੀਆਂ ਨੇ।
ਹਾਂਜੀ, ਰਾਈਟ
ਅਸੀਂ I think Wagah border ਜਾ ਰਹੇ ਹਾਂ, ਅਸੀਂ ਫਿਰ ਚੰਡੀਗੜ੍ਹ 'ਚ ਪ੍ਰਮੋਟ ਕਰ ਰਹੇ ਹਾਂ।
ਰਾਈਟ। ਸੋ ਵੀ ਸਾਰੇ ਇੱਕ ਦੂਜੇ ਦੇ ਲਈ ਕਹ ਲਓ ਵੀ ਆਪਾਂ ਇੱਕ ਪਾਰਟੀ ਬਣ ਰਹੇ ਹਾਂ ਵੀ ਠੀਕ ਹੈ, ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨੂੰ ਅੱਗੇ ਤੋਰੀਏ, ਜਿਵੇਂ ਤੁਸੀਂ ਗੱਲ ਕਰਦੇ ਇਵੈਂਟਸ ਕ੍ਰੀਏਟ ਹੋ ਰਹੇ ਨੇ, ਸੋ ਉਹ
ਬਿਲਕੁਲ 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 ਜੀ, ਬਿਲਕੁਲ।
ਬਿਲਕੁਲ, ਪਰ ਹੈਗੀ ਹਵਾ ਹੈਗੀ ਆ ਤੁਹਾਡੇ ਹਿਸਾਬ ਨਾਲ ਆਪਾਂ?
ਪ੍ਰਮੋਸ਼ਨ ਦਾ ਹੀ ਸਾਧਨ ਬਣ ਰਹੇ ਨੇ। ਦੇਖੋ ਹਵਾ ਬਣਾਉਣੀ ਪੈਣੀ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ
ਆਹੋ
ਨਹੀਂ, ਮੈਂ ਉਹੀ ਕਹਿ ਰਿਹਾ ਹਵਾ ਕਿੱਧਰ ਨੂੰ, ਕੋਈ ਪੱਖਾ ਲਾ ਦਈਏ ਕਿਸੇ ਪਾਸੇ ਨੂੰ?
ਕੇ। ਦੇਖੋ ਹੁਣ 2 ਦਿਨ ਜੇ ਆਏ ਆ, ਜੇ ਹੁਣ ਆਪਾਂ 2 ਦਿਨ ਆਏ ਆ, 2 ਦਿਨਾਂ ਦੇ ਵਿੱਚ ਕਿਸੇ ਪਾਸੇ ਤੇ ਪਹੁੰਚੇਗੀ ਹਵਾ ਮੈਨੂੰ ਲੱਗਦਾ।
ਆਹੋ,
ਵਾਹ ਜੀ ਵਾਹ, ਚਲੋ ਆਪਾਂ
ਨਹੀਂ ਬਿਲਕੁਲ।
ਵੈਰੀ ਗੁੱਡ,
ਵੇਟ ਕਰ ਰਹੇ, ਕਿਉਂਕਿ ਮੈਂ ਨਾ ਸੱਚੀ 'ਚ ਇੱਕ ਕੋਡ ਕਰੈਕ ਕਰਨਾ ਚਾਹੁੰਦਾ ਵਾਂ ਕਿ ਮਤਲਬ ਇਹ
ਹਾਂਜੀ
ਕਿੱਦਾਂ,
ਜੀ
ਸਿਸਟਮ ਕੀ ਹੈ ਸਾਰਾ, ਜਿੱਦਾਂ ਘੁੱਗੀ ਭਾਈ ਨਹੀਂ ਕਹਿੰਦੇ
ਕਿਵੇਂ,
ਜੀ
ਵੀ ਇਹ ਸਿਸਟਮ ਕੀ ਹੈ ਸਾਰਾ।
ਕਿੱਦਾਂ ਮਤਲਬ?
ਵੈਰੀ ਗੁੱਡ। ਸੋ ਬਹੁਤ ਮਿਹਰਬਾਨੀ ਸਰ, ਸਾਡੇ ਵੱਡੇ ਬਾਈ ਗੀਤਾ ਬੈਂਸ ਹੋਰੀ ਵੀ ਨਾਲ ਨੇ, ਉਹਨਾਂ ਦੀ ਪੂਰੀ ਸਪੋਰਟ ਰਹੀ। ਇਹ ਧਨੰਤਰ ਨੇ ਨਾਲੇ, ਇਹਨਾਂ ਨੂੰ ਵੀ ਪਤਾ ਜਦੋਂ ਹੋਮਿਆ ਬਾਈ ਦੀ ਗੱਲ ਕਰਦੇ ਗੀਤੇ ਬਾਈ ਇੱਕ ਮਿੰਟ ਆਓ ਜਰਾ ਇੱਧਰ
ਇਹ
ਆਓ ਭਾਜੀ।
ਆਓ, ਨਾਲ ਹੀ ਨਾਲ ਹੀ ਆਓ ਜਰਾ, ਮਾੜਾ ਜਿਹਾ ਹੈਲੋ ਤਾਂ ਕਰੀਏ ਇੱਕ ਵਾਰੀ, ਇੰਨਾ ਕੁ ਤਾਂ ਕਰੀਏ।
ਆ ਜਾਓ, ਆ ਜਾਓ ਭਾਜੀ, ਆ ਜਾਓ।
ਸੋ ਗੀਤੇ ਭਾਜੀ ਹੋਰਾਂ ਦਾ ਵੀ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ, ਬੈਕਬੋਨ ਨੇ ਜੀ ਉਹ, ਜਦੋਂ ਅਸੀਂ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ?
ਨਹੀਂ, ਗੀਤੇ ਭਾਈ ਨੇ ਤਾਂ ਭਾਜੀ ਇੱਕ ਹੋਰ ਗੱਲ ਕਹੀ ਆ, ਕਹਿੰਦੇ ਜੇ ਬਾਕੀਆਂ ਨੂੰ ਤਾਂ ਆਪਾਂ ਦੇਖੋ ਤਰਲਾ ਮਿੰਨਤ ਮਾਰ ਲਾਂਗੇ, ਤੇ ਜਿਹੜੇ ਆਪਣੇ ਨਹੀਂ ਆਏ ਤੇ ਉਹਨਾਂ ਨੂੰ ਆਪਾਂ ਕੱਢ ਕੱਢ ਕੇ ਲਿਆਉਣਾ ਵਾ।
ਹਾਂਜੀ ਹਾਂਜੀ, ਉਹਨਾਂ ਨੂੰ ਕੁੱਟ-ਕੁੱਟ ਕੇ ਲਿਆਵਾਂਗੇ।
ਹਾਂ, ਆਪਾਂ ਘਰੋਂ ਲੈ ਲੈ ਕੇ ਆਵਾਂਗੇ।
ਸੋ ਆਪਣਿਆਂ ਨੂੰ ਤੁਸੀਂ ਸੱਦਾ ਦਿਓ ਜੀ ਇੱਕ ਵਾਰੀ, ਗੀਤੇ ਭਾਈ ਆਪਣਿਆਂ ਨੂੰ ਸੱਦਾ ਦਿਓ ਇੱਕ ਵਾਰੀ।
ਹਾਂਜੀ, ਮੈਂ ਬਹੁਤ ਬਹੁਤ ਤੁਹਾਨੂੰ ਸੱਦਾ ਦਿੰਦਾ ਜੀ,
ਹਾਂਜੀ,
ਅੱਛਾ, ਸਾਨੂੰ ਪ੍ਰਮੋਟ ਹੀ ਨਹੀਂ ਕਰਨਾ ਹੁੰਦਾ ਯਾਰ।
ਤੁਸੀਂ ਆਓ। ਤੁਹਾਨੂੰ ਪ੍ਰਮੋਟ ਹੀ ਨਹੀਂ ਕਰਨਾ ਆ ਰਿਹਾ।
ਮੈਨੂੰ ਲੱਗਦਾ ਮੈਨੂੰ ਹੁਣ ਗਿੱਪੀ ਭਾਈ ਨਾਲ ਰਹਿਣਾ ਪੈਣਾ ਮਹੀਨਾ,
ਆਈ ਨੋ
ਹਾਂ
ਗਿੱਪੀ ਭਾਈ ਕੋਲ ਸਿੱਖਣਾ ਪੈਣਾ ਵੀ ਭਾਜੀ ਮਤਲਬ ਕਹਿਣਾ ਕੀ ਹੈ।
ਗਿੱਪੀ ਭਾਈ ਹੁਣੇ ਤਾਂ ਧੂੰਆਂ ਕੱਢ ਦਿੰਦੇ ਫੜ ਕੇ ਪ੍ਰਮੋਸ਼ਨ ਦਾ।
ਹਾਂ,
ਬਿਲਕੁਲ,
ਰਾਈਟ, ਵੈਰੀ ਗੁੱਡ।
ਗਿੱਪੀ ਦਾ ਤਾਂ ਫਿਰ ਬਹੁਤ ਬਹੁਤ thank you very much ਜੀ, ਤੁਸੀਂ ਬਹੁਤ ਸਪੋਰਟ
ਚਲੋ ਬਹੁਤ ਮਿਹਰਬਾਨੀ ਬਾਬਾ ਜੀ, thank you so much. ਇੱਕ ਵਾਰੀ ਫਿਰ ਬਹੁਤ
thank you
ਕੀਤਾ
ਪਿਆਰ, ਸ਼ੁਭਕਾਮਨਾਵਾਂ, ਬੈਸਟ
ਭਾਜੀ।
ਹਨਾ।
ਵਿਸ਼ੇਸ, ਤੇ ਰੱਬ ਕਰੇ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹੁਣ ਕੱਲੇ ਕੱਲੇ ਘਰ ਦੇ ਵਿੱਚ ਪਤਾ ਹੋਵੇ ਵੀ ਆਪਣੀ ਫਿਲਮ ਆ ਰਹੀ ਹੈ Shahkot 4 ਅਕਤੂਬਰ ਨੂੰ।
ਅਕਤੂਬਰ ਨੂੰ।
ਸੋ ਆਪਣੀ ਜ਼ੁਬਾਨੀ ਇੱਕ ਵਾਰੀ ਅਖੀਰਲਾ ਸੱਦਾ ਦੇ ਦਿਓ।
ਬਸ ਜੀ, ਜੇ ਤੁਹਾਡੇ ਕੋਲ ਸ਼ੁੱਕਰਵਾਰ ਨੂੰ ਐਕਸਟਰਾ ਪੈਸੇ ਹੈਗੇ ਨੇ ਤੇ ਨਾਲ ਟਾਈਮ ਆ ਤੇ ਤੁਸੀਂ ਬਿਜ਼ੀ ਨਹੀਂ ਹੋ ਉਸ ਦਿਨ, ਤੇ ਜ਼ਰੂਰ ਸਾਡੀ ਫਿਲਮ ਦੇਖ ਕੇ ਆਇਓ।
ਜੀ
ਜੇ 4 ਨੂੰ ਨਹੀਂ ਹੈਗੇ ਤੇ 5 ਵਾਲੇ ਦਿਨ ਸੇਵਿੰਗ ਕਰਕੇ ਦੇਖ ਕੇ ਆਇਓ, ਜਾਂ ਐਤਵਾਰ ਨੂੰ ਦੇਖ ਲਿਓ, ਕਿਉਂਕਿ ਮੰਡੇ ਤੋਂ ਲੈ ਕੇ ਫਿਰ ਤੁਸੀਂ ਥਰਸਡੇ ਬਿਜ਼ੀ ਹੋ ਜਾਣਾ ਵਾ।
ਜੀ
ਤੇ ਜੇ ਬਿਲਕੁਲ ਨਹੀਂ
ਹਾਂਜੀ,
ਤੇ ਜੇ ਸਾਡੀ ਹਫਤਾ ਫਿਲਮ ਟੇਕ ਗਈ, ਜੇ ਸਾਡੀ ਹਫਤਾ ਫਿਲਮ ਟੇਕ ਗਈ, ਫਿਰ ਅਗਲੇ ਸ਼ੁੱਕਰਵਾਰ ਦੇਖਿਓ।
ਹੈਗੇ।
ਤੇ ਜੇ ਬਿਲਕੁਲ ਨਹੀਂ ਪੈਸੇ ਹੈਗੇ ਤੇ ਫਿਰ ਮਿਹਨਤ ਕਰੋ,
ਫਿਰ ਕੰਮ ਕਰੋ, ਪੈਸੇ ਇਕੱਠੇ ਕਰੋ ਤਾਂ ਕਿ ਜਦੋਂ ਅਗਲੀ ਫਿਲਮ ਲੈ ਕੇ ਆਈਏ ਉਦੋਂ ਦੇਖ ਸਕੋ।
ਫਿਰ ਪੈਸੇ ਇਕੱਠੇ ਕਰੋ, ਉਦੋਂ ਦੇਖ ਲਿਓ।
ਵੈਰੀ ਗੁੱਡ, ਬੜੀ ਮਿਹਰਬਾਨੀ ਗੁਰਸ਼ਬਦ ਭਾਈ, ਤੁਹਾਡਾ ਵੀ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਬ੍ਰਦਰ,
ਧੰਨਵਾਦ ਜੀ, ਧੰਨਵਾਦ।
Thank you.
ਬੜੀ ਮਿਹਰਬਾਨੀ ਜੀ, thank you. ਸੋ ਦੋਸਤੋ, Shahkot ਫਿਲਮ 4 ਅਕਤੂਬਰ ਨੂੰ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ, ਔਰ ਜਿਵੇਂ ਗੁਰੂ ਬਾਈ ਨੇ ਗੱਲ ਕੀਤੀ ਹੈ ਕਿ ਇਹਨਾਂ ਨੇ ਤਾਂ ਆਪਣਾ ਕੰਮ ਕਰਤਾ ਹੈ, ਬਾਕੀ ਕੰਮ ਹੁਣ ਸਾਡੇ ਆ। ਸੋ ਬਹੁਤ ਮਿਹਰਬਾਨੀ brother, all the very best, thank you so much. Programme Harjinder Gill show 1350 AM ਤੇ।
ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਬਸਕ੍ਰਾਈਬ ਕਰੋ ਸਾਡਾ YouTube channel G Media Group.